ਸੀ ਜੀ। ਮੈਂ ਉਹਨਾਂ ਨੇ ਟੈਨਸ਼ਨ ਦੱਸੀ ਜੀ ਸੀ ਡਾਕਟਰ ਨੇ ਵੀ ਤੁਹਾਨੂੰ ਟੈਨਸ਼ਨ ਹੈ ਦੀ ਪ੍ਰੋਬਲਮ ਆ, ਵੀ ਤੁਸੀਂ ਉਹਨੂੰ ਇਗਨੋਰ ਕਰਨਾ ਹੈ ਟੈਨਸ਼ਨ ਨੂੰ।
ਹੂੰ ਹੂੰ ਹੂੰ
ਤੇ ਬੱਚੇ ਇੱਕ ਦਿਨ ਇਹ ਮੋਬਾਈਲ 'ਚ ਵੀਡੀਓ ਬਣਾਈ ਜਾਂਦੇ ਸੀ ਜੀ, ਉਹਨਾਂ ਤੋਂ ਫੜ ਕੇ ਮੈਂ ਵੀ ਇੱਕ ਵੀਡੀਓ ਬਣਾ ਲਈ ਜੀ ਆਪਦੀ।
ਹੂੰ
ਜਦੋਂ ਮੈਂ ਉਹ ਵੀਡੀਓ ਬਣਾਈ ਆਪਦੀ, ਮੈਨੂੰ ਇੰਨੀ ਖੁਸ਼ੀ ਮਿਲੀ, ਮੈਂ ਮਿੰਟ ਬਾਅਦ ਬਸ ਮੋਬਾਈਲ ਖੋਲਾਂ ਤੇ ਆਪਦੀ ਵੀਡੀਓ ਵੇਖੀ ਜਾਵਾਂ, ਮੋਬਾਈਲ ਖੋਲਾਂ ਤੇ ਆਪਦੀ ਵੀਡੀਓ ਵੇਖੀ ਜਾਵਾਂ ਜੀ।
ਹੂੰ ਹੂੰ
ਉੱਥੋਂ ਮੈਂ ਆਪਦੀ ਜਿਹੜੀ ਬਿਮਾਰੀ ਸੀ, ਮੈਨੂੰ ਟੈਨਸ਼ਨ ਸੀ ਇੰਨੀ ਜ਼ਿਆਦਾ, ਮੈਂ ਸਾਰਾ ਭੁੱਲਦੀ ਗਈ, ਬਸ ਉਹਦੇ ਵਿੱਚ ਮੋਬਾਈਲ 'ਚ ਇੰਨਾ ਗਵਾਚ ਗਈ, ਖੋ ਗਈ ਮੈਂ ਜੀ।
ਹੂੰ
ਫਿਰ ਬਸ ਆਪਦੀ ਵੀਡੀਓ ਹੀ ਬਣਾਉਣ ਲੱਗੀ ਜੀ। ਮੈਂ ਮੰਮੀ ਪਾਪਾ ਨੂੰ, ਸਾਰਿਆਂ ਨੂੰ, ਸੱਸ ਸਹੁਰਿਆਂ ਨੂੰ, ਸਾਰਿਆਂ ਨੂੰ ਦੱਸਾਂ ਵੀ ਜਦੋਂ ਮੈਂ ਮੋਬਾਈਲ 'ਚ ਆਪਦੀ ਵੀਡੀਓ ਬਣਾਉਂਦੀ ਹਾਂ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ।
ਹੂੰ ਹੂੰ
ਉਹ ਸਾਰੇ ਮੈਨੂੰ ਆਖਣ ਲੱਗੇ, ਜਦੋਂ ਤੈਨੂੰ ਇਹਦੇ ਨਾਲ ਟੈਨਸ਼ਨ ਨਹੀਂ ਹੁੰਦੀ ਤਾਂ ਫਿਰ ਤੂੰ ਵੀਡੀਓ ਬਣਾਇਆ ਕਰ।
'ਚ ਹੀ ਰਹਿੰਦੇ ਹਨਾ ਜੇਕਰ ਨਾ ਤਾਂ ਬਣਾ।
ਮੇਰਾ ਬਹੁਤ ਬੁਰਾ ਹਾਲ ਸੀ ਵੀਰੇ, ਮੈਂ ਤਾਂ ਨਾ ਇੱਥੇ ਪਈ ਰਹਿੰਦੀ ਸੀ ਉਹ ਕਮਰੇ 'ਚ, ਤਾਂ ਮੈਂ ਏਸੀ ਵਾਲੇ 'ਚ ਤਾਂ ਮੈਂ ਵੜਦੀ ਨਹੀਂ ਸੀ।
ਹੂੰ
ਇੱਥੋਂ ਵੀ ਛੱਡ ਕੇ ਫਿਰ ਤਾਂ ਮੇਰੀ ਆਹ ਹਾਲਤ ਹੋ ਗਈ ਸੀ, ਇੱਥੋਂ ਵੀ ਛੱਡ ਕੇ ਮੈਂ ਛੱਤ ਤੇ ਹੀ ਰਹਿਣ ਲੱਗ ਗਈ।
ਹੂੰ
ਇੰਨਾ ਮੇਰਾ ਸਾਹ ਗੁੰਮ ਹੋ ਜਾਂਦਾ ਸੀ, ਬੁਰਾ ਹਾਲ ਹੋ ਜਾਂਦਾ ਵੀ ਤੂੰ ਆਪਣੇ ਆਪ ਨੂੰ ਪ੍ਰਿਪੇਅਰ ਕਰ ਵੀ ਮੈਂ ਸਹੀ ਹਾਂ, ਮੈਂ ਸਹੀ ਹਾਂ, ਮੈਨੂੰ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਹੂੰ ਹੂੰ
ਤੇ ਕੁਛ ਮੈਂ ਸਭ ਤੋਂ ਜ਼ਿਆਦਾ ਬਸ ਮੈਂ ਆਪਣੇ ਵੀਡੀਓ ਤੋਂ ਨਾਲ ਸਹੀ ਹੋਈ ਹਾਂ ਜੀ।
ਹੂੰ
ਵੀਡੀਓ ਬਣਾਉਂਦੀ ਸੀ, ਆਪਣੇ ਆਪ ਨੂੰ ਹੀ ਵੇਖੀ ਜਾਂਦੀ ਸੀ, ਆਪਣੇ ਆਪ ਨੂੰ ਹੀ ਵੇਖ ਵੇਖ ਕੇ ਖੁਸ਼ ਹੋਈ ਜਾਂਦੀ ਸੀ ਜੀ, ਮੈਂ ਲੱਗਦੀ ਹਾਂ, ਮੈਂ ਆ, ਮੈਂ ਫਲਾਣਾ। ਉਹਨੂੰ ਵੇਖ ਵੇਖ ਕੇ ਸਾਰਾ ਬਸ ਹੌਲੀ ਹੌਲੀ ਭੁੱਲਦੀ। ਕੱਲ ਵੀ ਇੱਕ ਗਲੀ 'ਚ ਜਾਈ ਜਾਂਦਾ ਸੀਗਾ ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਵੀਰੇ ਵੀ ਇਹਨੂੰ ਬਲਦ ਨੂੰ ਤੁਸੀਂ ਪਾਸੇ ਕਰ ਲਓ ਤੇ ਵੀ ਮੇਰੇ ਕਿਤੇ ਮਾਰੇ ਨਾ, ਮੇਰਾ ਕਿਤੇ ਲੱਕ ਨਾ ਤੋੜ ਦੇ।
ਹੂੰ ਹੂੰ
ਆਂਹਦਾ ਜਦੋਂ ਤੂੰ ਸਿਲੰਡਰ ਤੇ ਚੜੀ ਸੀ ਉਦੋਂ ਤੇਰਾ ਲੱਕ ਨਹੀਂ ਟੁੱਟਿਆ, ਹੁਣ ਤੇਰਾ ਲੱਕ ਟੁੱਟ ਚੁੱਕਾ।
ਹੂੰ। ਫਿਰ ਸਭ ਤੋਂ ਚੰਗਾ ਕਮੈਂਟ ਕਿਹੜਾ ਆਇਆ ਜਿਹੜਾ ਤੁਹਾਨੂੰ ਲੱਗਿਆ ਹੋਵੇ ਵੀ ਬਹੁਤ
ਮੇਰਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿੰਨੇ ਸੋਹਣੇ ਸੋਹਣੇ ਕਮੈਂਟ ਮੇਰੇ ਦਿਲ ਨੂੰ ਛੂ ਜਾਂਦੇ ਆ। ਮੈਂ ਨਾ ਹਵਾ 'ਚ ਉੱਡਣ ਲੱਗ ਜਾਂਦੀ, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਲੋਕ। ਇੰਨਾ ਸੋਹਣਾ ਮੈਨੂੰ ਦੀਦੀ ਭੈਣ ਕਹਿਣਗੇ। ਅੱਜ ਕੱਲ੍ਹ ਮੈਂ ਸੁਣਦੀ ਹਾਂ ਲੋਕ ਵੀ ਕਿੰਨੇ ਕਿੰਨੇ ਲੋਕਾਂ ਨੂੰ ਮੈਂ ਗੰਦੇ ਗੰਦੇ ਕਮੈਂਟ ਬਹੁਤ ਕਰਦੇ ਲੋਕ ਤੇ ਪਰ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ।
ਹੂੰ।
ਮੇਰੇ ਇੱਕ ਅੱਧੇ ਵਿੱਚੋਂ ਕੋਈ ਗਲਤ ਹੁੰਦਾ ਤੇ ਬਾਕੀ ਦੀਦੀ ਭੈਣ ਬਹੁਤ ਸੋਹਣੇ ਸੋਹਣੇ ਮੈਨੂੰ ਲੱਗਦੇ ਆ। ਇਹ ਲੱਗਦਾ ਨਾ ਮੈਨੂੰ ਜਦੋਂ ਮੈਨੂੰ ਕੋਈ ਕਮੈਂਟ ਕਰਦਾ ਨਾ ਕਿ ਦੀਦੀ ਭੈਣ ਮੈਨੂੰ ਕੋਈ ਕਹਿੰਦਾ, ਮੈਨੂੰ ਐਂ ਲੱਗਦਾ ਸੱਚੀ ਮੁੱਚੀ ਦੁਨੀਆ 'ਚ ਇਹ ਆਪਣੇ ਹੀ ਹੈ, ਇਹ ਸਾਰੇ ਜਿਹੜੇ ਫਿਰਦੇ ਆ ਇਹ ਸਾਰੇ ਆਪਣੇ ਭੈਣ ਭਰਾ, ਮੈਨੂੰ ਸਾਰੇ ਆਪਦੇ ਲੱਗਣ ਲੱਗ ਜਾਂਦੇ ਜਿਵੇਂ ਮੇਰੇ ਭੈਣ ਭਰਾ।
ਕਦੇ ਕੋਈ ਆਫਰ ਆ ਜਾਏ, ਜਿਵੇਂ ਚੁੰਮੇ ਵਾਲੀ ਭਾਬੀ ਫਿਲਮਾਂ ਚ ਆ ਗਈ ਆ ਦਲਜੀਤ ਨਾਲ, ਕਦੇ ਕਰੋਗੇ ਕੰਮ ਫਿਰ?
ਹਾਂਜੀ ਹਾਂਜੀ।
ਹੂੰ ਕਿ ਕਿਹਦੇ ਨਾਲ ਫਿਲਮ ਕਰਨ ਦਾ ਜੀ ਆ ਸਭ ਤੋਂ ਵੱਧ?
ਕੋਈ ਬਸ ਸਾਰੇ ਵਧੀਆ ਲੱਗਦੇ ਆ, ਜਿੰਨੇ ਵੀ ਆ ਸਾਰੇ ਵਧੀਆ ਆ।
ਹੂੰ ਮਤਲਬ ਕੋਈ ਮਰਜ਼ੀ ਲੈ ਲਓ, ਐ ਮੈਂ ਇੱਕ ਦਾ ਨਹੀਂ ਕਹਿਣਾ।
ਹਾਂਜੀ
ਬੰਦਾ ਆਪਣੇ ਇਹ ਸਮਾਜ ਹੀ ਐਸਾ ਹੈ, ਜਦੋਂ ਕੁੜੀ ਖਾਸ ਕਰਕੇ ਇੰਟਰਨੈਟ ਤੇ ਆਉਂਦੀ ਹੈ, ਵਾਇਰਲ ਹੋਣ ਲੱਗ ਜਾਂਦੀ ਹੈ, ਤੇ ਫਿਰ ਕੁੜੀਆਂ ਨੂੰ ਤਾਂ ਕਮੈਂਟ ਤਾਂ ਆਉਂਦੇ ਹੀ ਆਉਂਦੇ ਆ, ਨਾਲ ਤੁਹਾਡੇ ਜਿਹੜੇ ਘਰ ਦੇ ਬੰਦੇ ਆ ਨਾ, ਉਹਨਾਂ ਨੂੰ ਵੀ ਕਹਿਣ ਲੱਗ ਜਾਂਦੇ ਵੀ ਤੂੰ ਕਿਹੜੇ ਕਿੱਤੇ ਪਾਈ ਆ।
ਹਾਂਜੀ ਹਾਂਜੀ ਹੂੰ ਹੂੰ ਹਾਂਜੀ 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 ਹੂੰ ਬਹੁਤ ਹੁੰਦਾ ਜੀ, ਇਹ ਤਾਂ ਹੁੰਦਾ।
ਹਾਂ, ਇਹ ਇਹ ਹੋਇਆ ਸੀ? ਹੂੰ
ਜਿਵੇਂ ਹੁਣ ਕਰ ਜਾਂਦੇ ਆ ਬਾਹਰ, ਹੁਣ ਮੇਰੇ ਵੱਡੇ ਜੇਠ ਹੁਣੀ ਆ, ਬੀਬੀ ਆ, ਮੇਰੀ ਸੱਸ ਆ, ਹਾਲਾਂਕਿ ਮੈਂ ਇਹਨਾਂ ਨੂੰ ਦੱਸਿਆ ਪਿਆ ਸਾਰੀ ਗੱਲ ਕਿ ਵੀ ਐਂ ਆ, ਇਹ ਕਹਿੰਦੇ ਜਿਵੇਂ ਤੈਨੂੰ ਠੀਕ ਲੱਗਦਾ ਠੀਕ ਹੈ, ਹਨਾ।
ਹੂੰ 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 ਹੂੰ
ਫਿਰ ਵੀ ਲੋਕ ਆਖਣਗੇ ਤੁਹਾਡੀ ਬਹੂ ਵੀਡੀਓ ਬਣਾਉਂਦੀ ਹੈ, ਤੁਹਾਡੀ ਬਹੂ ਐਂ ਕਰਦੀ ਹੈ, ਤੁਹਾਡੀ ਬਹੂ ਜੋ ਕਰਦੀ ਹੈ, ਕੁਛ ਨਾ ਕੁਛ ਇਹਨਾਂ ਨੂੰ ਆਖੀ ਜਾਣਗੇ ਇਹ, ਪਰ ਮੈਨੂੰ ਕੁਛ ਨਹੀਂ ਕਹਿੰਦੇ, ਉਹ ਆਖੀ ਜਾਂਦੇ, ਕਹੀ ਜਾਂਦਾ ਜਿਹੜਾ ਠੀਕ।
ਹੂੰ ਹੂੰ ਹੂੰ।
ਸਤਿ ਸ਼੍ਰੀ ਅਕਾਲ, ਜੁੜੇ ਹੋ Vocal Jaagmeet channel ਦੇ ਨਾਲ। ਅੱਜ ਇੱਕ ਹੋਰ ਕਹਾਣੀ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ। ਇੰਸਟਾਗ੍ਰਾਮ ਤੇ ਇੱਕ ਭੈਣ ਹੈ ਜਿਸ ਦਾ ਨਾਂ ਚੰਦਾ ਹੈ। ਉਸ ਦੀਆਂ ਰੀਲਾਂ ਤਾਂ ਤੁਸੀਂ ਬਹੁਤ ਵੇਖੀਆਂ ਹੋਣਗੀਆਂ। ਭੈਣ ਨੱਚਦੀ ਹੈ, ਐਕਟਿੰਗ ਵੀ ਕਰਦੀ ਹੈ ਤੇ ਇੰਨੀ ਕੁ ਚੰਗੀ ਐਕਟਿੰਗ ਕਰਦੀ ਹੈ ਕਿ ਮਿੰਟੋ ਮਿੰਟ ਉਸ ਦੀ ਰੀਲ ਵਾਇਰਲ ਹੁੰਦੀ ਹੈ। ਉਹਦੀ ਜ਼ਿੰਦਗੀ ਬਾਰੇ ਅੱਜ ਜਾਣਾਂਗੇ, ਗੱਲਾਂ ਬਾਤਾਂ ਕਰਾਂਗੇ, ਕਿਵੇਂ ਇੰਟਰਨੈਟ ਤੇ ਆਏ ਤੇ ਕਿਵੇਂ ਇੰਟਰਨੈਟ ਦੀ ਮਸ਼ਹੂਰੀ ਦੇ ਨਾਲ ਨਾਲ ਜਿਹੜਾ ਹੋਰ ਵੀ ਬਹੁਤ ਸਾਰੇ ਕਮੈਂਟ ਵਗੈਰਾ ਉਹਨਾਂ ਨੂੰ ਵੀ ਕਿਵੇਂ ਜਰਦੇ ਆ। ਜ਼ਿੰਦਗੀ ਬਾਰੇ ਪੁੱਛਾਂਗੇ ਸਾਰੇ ਸਵਾਲ। ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਭੈਣੇ, ਇੰਸਟਾਗ੍ਰਾਮ ਤੇ ਜਿਵੇਂ ਜਿੰਨੀ ਤੁਹਾਡੀ ਮਸ਼ਹੂਰੀ ਹੈ, ਮਸ਼ਹੂਰੀ ਦੇ ਨਾਲ ਨਾਲ ਲੋਕਾਂ ਨੂੰ ਇਹ ਲੱਗਦਾ ਵੀ ਭੈਣ ਦੀ ਜ਼ਿੰਦਗੀ ਬਹੁਤ ਵਧੀਆ ਹੋਣੀ ਹੈ, ਨਜ਼ਾਰੇ ਲੈਂਦੇ ਹੋਣੇ ਆ ਤੇ ਦੌਲਤ ਵੀ ਵਾਧੂ ਹੋਣੀ ਹੈ, ਸ਼ੋਹਰਤ ਵੀ ਤੁਹਾਡੀ ਪੂਰੀ ਹੋਈ ਪਈ ਹੈ। ਕੀ ਇਹ ਸੱਚ ਹੈ?
ਵੀਰੇ ਦੌਲਤ ਤਾਂ ਇੰਨੀ ਆਪਣੇ ਕੋਲ ਹੈ ਨਹੀਂ ਜੀ, ਆ ਮਿਹਨਤ ਦਾ ਕਮਾਈ ਦਾ ਸਾਰਾ ਕੁਝ ਬਣਾਇਆ ਜੀ।
ਹੂੰ
ਇੰਸਟਾਗ੍ਰਾਮ ਤੋਂ ਤਾਂ ਪੈਸੇ ਪੂਸੇ ਆਪਾਂ ਨੂੰ ਹਜੇ ਤੱਕ ਕੋਈ ਮਿਲਦੇ ਨਹੀਂ ਜੀ।
ਹੂੰ
ਤੇ ਪਰਮਾਤਮਾ ਦੀ ਕਿਰਪਾ ਨਾਲ ਜੀ ਸ਼ੋਹਰਤ ਤਾਂ ਵਾਧੂ ਆ ਜੀ।
ਹੂੰ
ਤੇ ਵਧੀਆ ਜੀ, ਬਸ ਕਰੀ ਜਾਂਦੇ ਟਾਈਮ ਪਾਸ।
ਹੂੰ ਭੈਣੇ, ਬਚਪਨ ਕਿਵੇਂ ਸੀਗਾ ਤੁਹਾਡਾ?
ਬਚਪਨ ਵੀਰੇ ਮੈਂ ਆਪਦੀ ਮੰਮੀ ਦੇ ਤਿੰਨ ਸਾਲ 'ਚ ਹੋਈ ਸੀ ਜੀ।
ਹੂੰ
ਤਿੰਨ ਸਾਲ 'ਚ ਹੋਈ ਸੀ ਤੇ ਦਾਦਾ ਦਾਦੀ ਨੂੰ ਬਹੁਤ ਜ਼ਿਆਦਾ ਪਿਆਰੀ ਸੀ ਜੀ।
ਹੂੰ
ਮੰਮੀ ਡੈਡੀ ਤਾਂ ਜੀ ਜਲੰਧਰ ਚਲੇ ਗਏ ਸੀ ਜੀ।
ਹੂੰ
ਤੇ ਦਾਦਾ ਦਾਦੀ ਨੇ ਜੀ ਮੈਂ ਪਾਲੀ ਸੀ ਜੀ।
ਹੂੰ ਤੁਹਾਡੇ ਤੁਸੀਂ ਤਿੰਨ ਸਾਲ ਬਾਅਦ ਪੈਦਾ ਹੋਏ?
ਹਾਂਜੀ, ਤਿੰਨ ਸਾਲ ਬਾਅਦ ਪੈਦਾ ਹੋਈ ਸੀ ਜੀ।
ਹੂੰ
ਮੰਮੀ ਡੈਡੀ ਕਹਿੰਦੇ ਵੀ ਅਸੀਂ ਜਲੰਧਰ ਜਾਣਾ, ਇੱਥੇ ਨਹੀਂ ਰਹਿੰਦੇ। ਬਠਿੰਡੇ ਦਾ ਜੀ ਮੇਰਾ ਜਨਮ ਆ, ਬਠਿੰਡੇ ਮੇਰੇ ਪੇਕੇ ਆ ਜੀ।
ਹੂੰ ਹੂੰ
ਤੇ ਆਪਣੇ ਕੀ ਕਹਿੰਦੇ ਆ ਜੀ, ਤਿੰਨ ਸਾਲ ਬਾਅਦ ਹੋਈ ਸੀ ਤੇ ਉਹ ਕਹਿੰਦੇ ਵੀ ਅਸੀਂ ਲਿਜਾਣ ਨਹੀਂ ਦੇਣਾ, ਵੀ ਮਸਾਂ ਤਾਂ ਸਾਡੇ ਹੋਈ ਆ ਹਨਾ ਪੋਤਰੀ।
ਹੂੰ। ਹੂੰ
ਤੇ ਨੌ ਮਹੀਨਿਆਂ ਦੀ ਸੀ ਜੀ ਜਦੋਂ ਉਹਨਾਂ ਨੇ ਆਪਦੇ ਕੋਲੇ ਮੈਨੂੰ ਰੱਖ ਲਿਆ ਸੀ।
ਹੂੰ
ਉਹਨਾਂ ਨੇ ਪਾਲ ਪੋਸ ਕੇ ਮੈਨੂੰ ਇੰਨਾ ਵੱਡਾ ਕੀਤਾ, ਉਹਨਾਂ ਨੇ ਮੇਰਾ ਵਿਆਹ ਕੀਤਾ, ਮਾਂ ਪਿਓ ਨੇ ਵੀ ਮਦਦ ਕੀਤੀ ਆ, ਪੂਰੀ ਹੈਲਪ ਕੀਤੀ ਉਹਨਾਂ ਨੇ।
ਹੂੰ ਹੂੰ
ਤੇ ਪਰ ਮਾਂ ਪਿਓ ਨਾਲੋਂ ਜ਼ਿਆਦਾ ਮੋਹ ਪਿਆਰ ਮੈਨੂੰ ਆਪਦੇ ਦਾਦਾ ਦਾਦੀ ਦਾ ਮਿਲਿਆ ਜੀ। ਜਿੱਥੇ ਤੱਕ ਲੋਕ ਐ ਆਖਦੇ ਆ ਨਾ ਜੀ ਕਿ ਜਿੱਥੋਂ ਤੱਕ ਲੋਕ ਇਹ ਆਖਦੇ ਆ ਕਿ ਦਾਦਾ ਦਾਦੀ ਕੁਛ ਵੀ ਨਹੀਂ, ਮੈਨੂੰ ਪੁੱਛ ਕੇ ਦੇਖੋ ਦਾਦਾ ਦਾਦੀ ਕੀ ਆ।
ਹੂੰ ਹੂੰ
ਮੇਰੇ ਦਾਦਾ ਦਾਦੀ ਮੇਰੇ ਵਾਸਤੇ ਰੱਬ ਆ।
ਦਾਦਾ ਦਾਦੀ ਨੇ ਹੀ ਪਾਲਿਆ ਫਿਰ ਤੁਹਾਨੂੰ?
ਹਾਂਜੀ।
ਤੇ ਤੁਹਾਡੇ ਮਾਂ ਪਿਓ ਫਿਰ ਕਿਉਂ ਤੁਹਾਨੂੰ ਉਹ ਵੀ ਛੱਡ ਕੇ ਕਿਉਂ ਚਲੇ ਗਏ ਜਲੰਧਰ?
ਉਹ ਜੀ ਤਾਂ ਗਏ ਸੀਗੇ ਜੀ, ਉਹਨਾਂ ਨੇ ਮੈਨੂੰ ਜਾਣ ਹੀ ਨਹੀਂ ਦਿੱਤਾ ਸੀ ਜੀ ਉਹਨਾਂ ਨਾਲ। ਉਹ ਆਂਹਦੇ ਵੀ ਅਸੀਂ ਮਸਾਂ ਸਾਡੇ ਪੋਤਰੀ ਹੋਈ ਆ ਤਿੰਨ ਸਾਲ ਬਾਅਦ।
ਹੂੰ ਹੂੰ
ਬਹੁਤ ਜ਼ਿਆਦਾ ਖੁਸ਼ੀਆਂ ਮਨਾਈਆਂ ਸੀ ਜੀ ਸਾਰੇ ਇਲਾਕੇ 'ਚ ਜਿਸ 'ਚ ਅਸੀਂ ਰਹਿੰਦੇ ਸੀ ਨਾ ਜੀ, ਜਨਤਾ ਨਗਰ ਅੱਠ ਨੰਬਰ ਗਲੀ 'ਚ, ਸਾਰੇ ਦੇ ਵਿੱਚ ਲੱਡੂ ਛੱਟੀ ਕੀਤੀ ਸੀ ਜੀ।
ਹੂੰ
ਬਹੁਤ ਜ਼ਿਆਦਾ ਸਾਰੇ ਖੁਸ਼ ਹੋਏ ਸੀਗੇ, ਮਸਾਂ ਹੋਈ ਸੀ ਕਿਉਂਕਿ ਮੇਰੇ ਡੈਡੀ ਸਭ ਤੋਂ ਵੱਡੇ ਸੀਗੇ, ਪੰਜ ਭੈਣ ਭਰਾ ਹੈ ਡੈਡੀ ਹੁਣੀ ਤੇ ਸਭ ਤੋਂ ਵੱਡੇ ਸੀਗੇ ਜੀ।
ਹੂੰ ਹੂੰ ਹੂੰ
ਮੈਂ ਵੀ ਆਪਦੇ ਉੱਥੇ ਵੱਡੀ ਹਾਂ ਜੀ।
ਹੂੰ
ਜਿਵੇਂ ਵੱਡੇ ਡੈਡੀ ਆ ਤੇ ਵੱਡੀ ਮੈਂ ਆ ਜੀ ਉਹਨਾਂ ਦੇ ਪੋਤਰੀ।
ਬਚਪਨ ਫਿਰ, ਹਾਂ, ਬਚਪਨ ਫਿਰ ਬਹੁਤ ਲਾਡਾਂ ਨਾਲ ਪਲਿਆ।
ਬਹੁਤ ਜ਼ਿਆਦਾ ਜੀ, ਮੈਂ ਦੱਸ ਹੀ ਨਹੀਂ ਸਕਦੀ, ਬਹੁਤ ਜ਼ਿਆਦਾ ਵਧੀਆ ਮੇਰਾ ਬਚਪਨ ਬੀਤਿਆ ਜੀ।
ਹੂੰ। ਹੂੰ।
ਮੰਮੀ ਡੈਡੀ ਵੀ ਪੂਰਾ ਮੋਹ ਕਰਦੇ ਆ ਜੀ, ਦਾਦਾ ਦਾਦੀ ਵੀ ਮੈਨੂੰ ਬਹੁਤ ਜ਼ਿਆਦਾ ਮੋਹ ਮਿਲਿਆ, ਮੇਰੀ ਭੂਆ ਫੁੱਫੜ ਸਾਰੇ ਬਹੁਤ ਜ਼ਿਆਦਾ ਜੀ। ਤੇ ਇੱਥੇ ਆ ਕੇ ਵੀ ਮੈਨੂੰ ਓਨਾ ਹੀ ਮਿਲਿਆ ਪਿਆਰ ਜਿੰਨਾ ਮੈਨੂੰ ਉੱਥੇ ਮਿਲਿਆ, ਇੱਥੇ ਵੀ ਮੈਨੂੰ ਸਹੁਰੇ ਘਰੇ ਆ ਕੇ ਵੀ ਓਨਾ ਹੀ ਪਿਆਰ ਮਿਲਿਆ।
ਹੂੰ।
ਮੇਰੀ ਸੱਸ, ਮੇਰੀ ਦੁਰਾਣੀ ਜਠਾਣੀਆਂ ਨਾ, ਜੇ ਅਸੀਂ ਚਾਰ ਜਣੀਆਂ ਤੇ ਕੋਈ ਕਹਿ ਨਹੀਂ ਸਕਦਾ ਕਿ ਦੁਰਾਣੀ ਜਠਾਣੀਆਂ ਸਾਡੀ 'ਚ ਇੰਨੀ ਬਣਦੀ ਆ ਭੈਣਾਂ ਵਾਂਗੂ। ਇੱਕ ਆਖ ਦੂਗੀ ਨਾ ਕਿ ਆਪਾਂ ਉੱਥੇ ਜਾਣਾ, ਇੱਕ ਆਖ ਦੂਗੀ ਮੈਂ ਨਹੀਂ ਜਾਣਾ, ਤੇ ਤਿੰਨੇ ਨਹੀਂ ਜਾਣਗੀਆਂ।
ਹੂੰ।
ਸਾਰੀਆਂ ਜਾਵਾਂਗੇ ਤੇ ਇਕੱਠੀਆਂ ਜਾਵਾਂਗੀਆਂ, ਨਹੀਂ ਕਿਤੇ ਵੀ ਨਹੀਂ ਜਾਂਦੀਆਂ।
ਹੂੰ।
ਇੰਨਾ ਸਾਡਾ ਪਿਆਰ ਆ ਜੀ। ਸਾਰੀਆਂ ਕਹਿ ਦਿੰਦੀਆਂ ਫਲਾਣੀ ਦੁਰਾਣੀ ਜਠਾਣੀ ਐ ਆ ਢਿਮਕਾਣੀ ਆ, ਸਾਡੀ ਤਾਂ ਇੰਨੀ ਬਣਦੀ ਆ ਭੈਣਾਂ ਨਾਲੋਂ ਵੀ, ਇੰਨੀ ਮੇਰੀ ਭੈਣਾਂ ਨਾਲ ਨਹੀਂ ਬਣਦੀ ਜਿੰਨੀ ਦੁਰਾਣੀ ਜਠਾਣੀਆਂ ਨਾਲ ਬਣਦੀ ਆ ਮੇਰੀ।
ਹੂੰ। ਤੇ ਫਿਰ ਜਦੋਂ ਤੁਸੀਂ ਇੱਥੇ ਆਏ, ਤੁਸੀਂ ਕਹਿੰਦੇ ਹੋ ਤੁਹਾਨੂੰ ਬਚਪਨ 'ਚ ਵੀ ਬਹੁਤ ਪਿਆਰ ਮਿਲਿਆ ਤੇ ਸਹੁਰੇ ਪਰਿਵਾਰ ਵੀ ਬਹੁਤ ਪਿਆਰ ਮਿਲਿਆ, ਫਿਰ ਤੁਸੀਂ ਹੁਣ ਕੰਮ ਕੀ ਕਰਦੇ ਹੋ?
ਹਾਂਜੀ। ਹਾਂਜੀ। ਕੰਮ ਜੀ ਝਾੜੂ ਪੋਚੇ ਦਾ ਕੰਮ ਕਰਦੀ ਹਾਂ ਜੀ ਮੈਂ ਘਰਾਂ ਦੇ ਵਿੱਚ।
ਹੂੰ।
ਮੇਰੇ ਘਰ ਵਾਲੇ ਆ ਜਿਹੜੇ ਮੇਰੇ ਹਸਬੈਂਡ ਆ, ਉਹਨਾਂ ਨੇ ਮੈਨੂੰ ਕਦੇ ਨਹੀਂ ਆਖਿਆ ਵੀ ਤੂੰ ਕੋਈ ਕੰਮ ਕਰ ਨਹੀਂ ਕਰ।
ਹੂੰ। ਹੂੰ।
ਮੈਂ ਆਪਦੀ ਮਰਜ਼ੀ ਨਾਲ ਕੰਮ ਕਰਦੀ ਹਾਂ, ਕਿਉਂਕਿ ਮੈਂ ਆਖਦੀ ਹਾਂ ਵੀ ਇੰਨੀ ਮਹਿੰਗਾਈ ਦਾ ਅੱਜ ਕੱਲ੍ਹ ਜ਼ਮਾਨਾ ਚੱਲ ਰਿਹਾ ਹਨਾ, ਤੁਹਾਨੂੰ ਵੀ ਇਹ ਪਤਾ ਹੈ, ਤੇ ਹੱਥ ਦੇ ਨਾਲ ਹੱਥ ਮਿਲਾ ਕੇ ਚੱਲਾਂਗੇ ਫਿਰ ਹੀ ਅੱਗੇ ਵਧਾਂਗੇ।
ਹੂੰ। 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 ਹੂੰ।
ਤੇ ਉਸਦੇ ਕਰਕੇ ਮੈਂ ਉਹਨਾਂ ਦੇ ਨਾਲ ਮਦਦ ਕਰਦੀ ਹਾਂ ਜੀ ਉਹਨਾਂ ਦੀ, ਘਰਾਂ 'ਚ ਝਾੜੂ ਪੋਚੇ ਦਾ ਕੰਮ ਕਰਦੇ ਹਾਂ ਜੀ।
ਹੂੰ। ਤੇ ਐ ਨਹੀਂ ਹੁੰਦਾ ਵੀ ਮੈਂ ਤਾਂ ਇੰਸਟਾਗ੍ਰਾਮ ਤੇ ਇੰਨੀ ਮਸ਼ਹੂਰ ਐ ਤੇ ਵੀ ਮੈਂ ਘਰਾਂ 'ਚ ਝਾੜੂ ਪੋਚੇ ਮਾਰੀ?
ਨਹੀਂ ਜੀ, ਮੈਂ ਤਾਂ ਸਿਰਫ ਇੱਕ ਕੀ ਕਹਿੰਦੇ ਥੋੜਾ ਜਿਹਾ ਬਿਮਾਰ ਹੋ ਗਈ ਸੀ ਜੀ ਮੈਂ, ਉਹਨਾਂ ਨੇ ਟੈਨਸ਼ਨ ਦੱਸੀ ਜੀ ਸੀ ਡਾਕਟਰ ਨੇ ਵੀ ਤੁਹਾਨੂੰ ਟੈਨਸ਼ਨ ਹੈ ਦੀ ਪ੍ਰੋਬਲਮ ਆ, ਵੀ ਤੁਸੀਂ ਉਹਨੂੰ ਇਗਨੋਰ ਕਰਨਾ ਹੈ ਟੈਨਸ਼ਨ ਨੂੰ।
ਹੂੰ। ਹੂੰ। ਹੂੰ।
ਤੇ ਬੱਚੇ ਇੱਕ ਦਿਨ ਇਹ ਮੋਬਾਈਲ 'ਚ ਵੀਡੀਓ ਬਣਾਈ ਜਾਂਦੇ ਸੀ ਜੀ, ਉਹਨਾਂ ਤੋਂ ਫੜ ਕੇ ਮੈਂ ਵੀ ਇੱਕ ਵੀਡੀਓ ਬਣਾ ਲਈ ਜੀ ਆਪਦੀ।
ਹੂੰ।
ਜਦੋਂ ਮੈਂ ਉਹ ਵੀਡੀਓ ਬਣਾਈ ਆਪਦੀ, ਮੈਨੂੰ ਇੰਨੀ ਖੁਸ਼ੀ ਮਿਲੀ, ਮੈਂ ਮਿੰਟ ਬਾਅਦ ਬਸ ਮੋਬਾਈਲ ਖੋਲਾਂ ਤੇ ਆਪਦੀ ਵੀਡੀਓ ਵੇਖੀ ਜਾਵਾਂ, ਮੋਬਾਈਲ ਖੋਲਾਂ ਤੇ ਆਪਦੀ ਵੀਡੀਓ ਵੇਖੀ ਜਾਵਾਂ ਜੀ।
ਹੂੰ। ਹੂੰ।
ਉੱਥੋਂ ਮੈਂ ਆਪਦੀ ਜਿਹੜੀ ਬਿਮਾਰੀ ਸੀ, ਮੈਨੂੰ ਟੈਨਸ਼ਨ ਸੀ ਇੰਨੀ ਜ਼ਿਆਦਾ, ਮੈਂ ਸਾਰਾ ਭੁੱਲਦੀ ਗਈ, ਬਸ ਉਹਦੇ ਵਿੱਚ ਮੋਬਾਈਲ 'ਚ ਇੰਨਾ ਗਵਾਚ ਗਈ, ਖੋ ਗਈ ਮੈਂ ਜੀ।
ਹੂੰ।
ਫਿਰ ਬਸ ਆਪਦੀ ਵੀਡੀਓ ਹੀ ਬਣਾਉਣ ਲੱਗੀ ਜੀ। ਮੈਂ ਮੰਮੀ ਪਾਪਾ ਨੂੰ ਸਾਰਿਆਂ ਨੂੰ, ਸੱਸ ਸਹੁਰਿਆਂ ਨੂੰ ਸਾਰਿਆਂ ਨੂੰ ਦੱਸਾਂ ਵੀ ਜਦੋਂ ਮੈਂ ਮੋਬਾਈਲ 'ਚ ਆਪਦੀ ਵੀਡੀਓ ਬਣਾਉਂਦੀ ਹਾਂ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ।
ਹੂੰ। ਹੂੰ।
ਉਹ ਸਾਰੇ ਮੈਨੂੰ ਆਖਣ ਲੱਗੇ ਜਦੋਂ ਤੈਨੂੰ ਇਹਦੇ ਨਾਲ ਟੈਨਸ਼ਨ ਨਹੀਂ ਹੁੰਦੀ ਤਾਂ ਫਿਰ ਤੂੰ ਵੀਡੀਓ ਬਣਾਇਆ ਕਰ, ਕਿਉਂਕਿ ਮੈਂ ਕੁਛ ਜ਼ਿਆਦਾ ਹੀ ਬਿਮਾਰ ਹੋਣ ਲੱਗ ਗਈ ਸੀ ਜੀ।
ਹੂੰ।
ਲੋਕ ਤਾਂ ਹੱਸਣਗੇ, ਆਖਣਗੇ ਵੀ ਇਹੋ ਜਿਹੀਆਂ ਗੱਲਾਂ ਕਰਦੀ ਹੈ ਜੀ ਇਹ, ਤੇ ਪਰ ਮੈਨੂੰ ਪਤਾ ਜਿੰਨੀ ਮੈਂ ਬਿਮਾਰ ਹੋਈ ਸੀ, ਬਹੁਤ ਬੁਰਾ ਹਾਲ ਹੋ ਗਿਆ ਸੀ ਜੀ ਮੇਰਾ।
ਹੂੰ। ਨਹੀਂ, ਤੁਸੀਂ ਡਿਪਰੈਸ਼ਨ 'ਚ ਚਲੇ ਗਏ ਸੀ?
ਹਾਂਜੀ ਹਾਂਜੀ, ਡਿਪਰੈਸ਼ਨ 'ਚ ਚਲੀ ਗਈ ਸੀ ਜੀ।
ਹੂੰ। ਕਿਉਂ ਇੰਨੀ ਟੈਨਸ਼ਨ ਕਿਹੜੀ ਚੀਜ਼ ਦੀ ਸੀ?
ਪਤਾ ਨਹੀਂ ਜੀ, ਕੋਈ ਪ੍ਰੋਬਲਮ ਵੀ ਇੰਨੀ ਖਾਸ ਹੀ ਨਹੀਂ ਸੀ, ਪਰ ਮੇਰੇ ਦਾਦਾ ਦਾਦੀ, ਮੇਰੇ ਮੰਮੀ ਪਾਪਾ ਮੈਨੂੰ ਆਖਦੇ ਆ ਕਿ ਵੀ ਮੈਂ ਜਦੋਂ ਦੀ ਮੈਂ ਛੋਟੀ ਆ ਨਾ, ਉਦੋਂ ਦੀ ਮੈਂ ਟੈਨਸ਼ਨ ਕੁਛ ਜ਼ਿਆਦਾ ਹੀ ਲੈਂਦੀ ਆ।
ਹੂੰ। ਹੂੰ।
ਮਤਲਬ ਜਿਹੜੀ ਛੋਟੀ ਜਿਹੀ ਵੀ ਗੱਲ ਹੁੰਦੀ ਆ, ਮੈਂ ਉਹਨੂੰ ਦਿਮਾਗ ਦੇ ਵਿੱਚ ਸੋਚ ਸੋਚ ਕੇ ਸੋਚ ਸੋਚ ਕੇ ਉਹਨੂੰ ਮੈਂ ਵੱਡਾ ਕਰ ਲੈਂਦੀ ਆ ਜੀ।
ਹੂੰ।
ਆਹੀ ਮੇਰੇ 'ਚ ਇੱਕ ਪ੍ਰੋਬਲਮ ਆ ਜੀ, ਜਿਹੜੀ ਵੀ ਮੈਨੂੰ ਬਿਮਾਰ ਕਰ ਦਿੰਦੀ ਹੈ।
ਹੂੰ। ਜਦੋਂ ਟੈਨਸ਼ਨ 'ਚ ਰਹਿੰਦੇ ਸੀ ਉਦੋਂ ਕੀ ਕੀ ਖਿਆਲ ਆਉਂਦੇ ਹੁੰਦੇ ਸੀ, ਕਿਵੇਂ ਹੁੰਦਾ ਸੀ?
ਵੀ ਖਿਆਲ ਮੈਨੂੰ ਬਸ ਐਂ ਆਈ ਜਾਂਦੇ ਕਿ ਵੀ ਇਹ ਬਸ ਕੁਝ ਹੈ ਵੀ ਨਹੀਂ, ਸਾਰਾ ਕੁਝ ਐਨ ਪਰਫੈਕਟ ਆ, ਵਧੀਆ ਹੈ, ਫਿਰ ਵੀ ਬਸ ਉਹੀ ਕੁਛ ਨਾ ਕੁਛ ਇਹ ਮੈਨੂੰ ਫਲਾਣੀ ਨੇ, ਮੇਰੀ ਭੈਣ ਨੇ, ਮੇਰੀ ਫਲਾਣੀ ਨੇ ਮੈਨੂੰ ਐ ਕਹਿਤਾ, ਉਹਨੇ ਮੈਨੂੰ ਐ ਕਹਿਤਾ। ਉਹ ਉਹਨਾਂ ਦਾ ਮਤਲਬ ਭਾਵੇਂ ਉਹ ਹੁੰਦਾ ਨਹੀਂ ਹੋਵੇ, ਮੈਂ ਆਪਣੇ ਆਪ ਦਿਲ 'ਚ ਬਣਾ ਲੈਂਦੀ ਆ ਕੁਛ ਨਾ ਕੁਛ ਉਹਨਾਂ ਦੇ ਮਨ 'ਚ ਕੁਛ, ਕਿਉਂਕਿ ਹੁਣ ਮੈਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਕਰਦੀ ਆ, ਇਹ ਵੀ ਇਹ ਸੋਚਦੀ ਆ। ਹੁਣ ਸਾਰਿਆਂ ਨੇ ਆਪਦਾ ਬੋਲਣ ਦਾ, ਕਹਿਣ ਦਾ ਨਤੀਜਾ ਹੀ ਬਦਲਤਾ ਜੀ, ਵੀ ਇਹਨੂੰ ਗੁੱਸਾ ਆਉਂਦਾ, ਵੀ ਇਹ ਟੈਨਸ਼ਨ ਲੈਂਦੀ ਆ। ਜਿਵੇਂ ਮੈਂ ਦੱਸਦੀ ਆ ਵੀ ਮੈਂ ਫਿਰ ਇਹ ਵੀ ਨਹੀਂ ਜੀ ਵੀ ਮੈਂ ਵੀ ਸੁਣ ਲਈ ਤਾਂ ਮੈਂ ਚੁੱਪ ਕਰ ਗਈ, ਮੈਂ ਉਹ ਗੱਲ ਉਹਨਾਂ ਨਾਲ ਗੱਲ ਕਰਦੀ ਆ ਵੀ ਮੈਨੂੰ ਇਸ ਗੱਲ ਤੇ ਤੁਹਾਡੀ ਤੇ ਵੀ ਗੁੱਸਾ ਆਇਆ, ਮੈਨੂੰ ਥੋੜਾ ਜਿਹਾ ਲੱਗਿਆ ਤੁਹਾਡੀ ਤੇ, ਮੈਨੂੰ ਡਾਊਟ ਆ। ਫਿਰ ਉਹ ਉਹਨਾਂ ਨਾਲ ਗੱਲ ਕਰਕੇ ਤੇ ਮੈਂ ਸੋਰਟ ਆਊਟ ਕਰ ਲੈਂਦੀ ਆ ਜੀ ਆਪਦੀ ਪ੍ਰੋਬਲਮ ਨੂੰ।
ਹੂੰ ਫਿਰ ਜਦੋਂ ਪਹਿਲੀ ਵਾਰੀ ਤੁਸੀਂ ਰੀਲ ਬਣਾਈ, ਤਾਂ ਉਹ ਕਿਹੜੀ ਰੀਲ ਬਣਾਈ ਸੀ?
ਹਾਂਜੀ, ਪਹਿਲਾਂ ਮੈਂ ਰੀਲ ਬਣਾਈ ਸੀ, ਰੀਲ ਤਾਂ ਮੈਂ ਬਹੁਤ ਬਣਾਈਆਂ ਸੀ ਜੀ, ਪਰ ਮੇਰੀ ਸਿਲੰਡਰ ਵਾਲੀ ਵੀਡੀਓ ਸੀ ਨਾ ਜੀ, ਉਹ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਜੀ। ਸਿਲੰਡਰ ਤੇ ਚੜ੍ਹ ਕੇ ਮੈਂ ਵੀਡੀਓ ਬਣਾਈ ਸੀ ਜੀ ਨੱਚ ਕੇ।
ਹੂੰ ਜਿਵੇਂ ਕਿਰਨ ਬਠਿੰਡਾ ਨੇ ਬਣਾਈ ਸੀ।
ਉਹ ਮੇਰੀ ਉਹਨਾਂ ਨੇ ਤਾਂ ਬਾਅਦ ਚ ਬਣਾਈ ਸੀ।
ਬਾਅਦ 'ਚ ਬਣਾਈ ਸੀ।
ਹਾਂਜੀ, ਐ ਵੀ ਨਹੀਂ ਪਤਾ ਵੀ ਉਹਨਾਂ ਨੇ ਪਹਿਲਾਂ ਵੀ ਬਣਾਈ ਹੋਵੇ ਦੀਦੀ ਨੇ, ਕਿਰਨਾ ਦੀਦੀ ਨੇ।
ਹੂੰ
ਤੇ ਪਰ ਕੀ ਕਹਿੰਦੇ ਆ, ਮੈਂ ਬਣਾਈ ਸੀ ਜੀ, ਉਹ ਕੁੜੀ ਡਿੱਗ ਨਹੀਂ ਪਈ ਸੀਗੀ ਤੇ ਮੈਂ ਬਟ ਡਿੱਗੀ ਨਹੀਂ ਸੀ, ਉਸ ਕਰਕੇ ਸ਼ਾਇਦ ਉਹ ਵਾਇਰਲ ਹੋ ਗਈ।
ਹੂੰ ਹੂੰ
ਤੇ ਬਹੁਤ ਲੋਕਾਂ ਨੇ ਮੈਨੂੰ ਆਖਿਆ ਵੀ ਹੁਣ ਵੀ ਮੈਨੂੰ ਕੱਲ ਵੀ ਇੱਕ ਗਲੀ 'ਚ ਜਾਈ ਜਾਂਦਾ ਸੀਗਾ ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਵੀਰੇ ਵੀ ਇਹਨੂੰ ਬਲਦ ਨੂੰ ਤੁਸੀਂ ਪਾਸੇ ਕਰ ਲਓ ਤੇ ਵੀ ਮੇਰੇ ਕਿਤੇ ਮਾਰੇ ਨਾ, ਮੇਰਾ ਕਿਤੇ ਲੱਕ ਨਾ ਤੋੜ ਦੇ।
ਹੂੰ
ਆਂਹਦਾ ਜਦੋਂ ਤੂੰ ਸਿਲੰਡਰ ਤੇ ਚੜੀ ਸੀ ਉਦੋਂ ਤੇਰਾ ਲੱਕ ਨਹੀਂ ਟੁੱਟਿਆ, ਹੁਣ ਤੇਰਾ ਲੱਕ ਟੁੱਟ ਜੂਗਾ।
ਲੋਕ ਫਿਰ ਮਜ਼ਾਕ ਉਡਾਉਂਦੇ?
ਬਹੁਤ ਜ਼ਿਆਦਾ ਮਜ਼ਾਕ ਵੀ ਉਡਾਉਂਦੇ ਆ ਤੇ ਕੁਛ ਦਿਲ ਨੂੰ ਇੰਨੀ ਖੁਸ਼ੀ ਮਿਲਦੀ ਹੈ ਜਦੋਂ ਮੈਨੂੰ ਛੋਟੇ ਛੋਟੇ ਬੱਚੇ ਵੀ ਮੈਨੂੰ ਸਤਿ ਸ੍ਰੀ ਅਕਾਲ ਕਹਿ ਕੇ ਲੰਘਦੇ ਆ ਜੀ।
ਹੂੰ ਪਛਾਣਦੇ ਆ ਲੋਕ
ਬਹੁਤ ਵਧੀਆ ਲੱਗਦਾ ਹੈ। ਬਹੁਤ। ਮੈਂ ਤੁਹਾਨੂੰ ਕੀ ਦੱਸਾਂ, ਮੈਂ ਉਹਨਾਂ ਨੂੰ ਜਾਣਦੀ ਵੀ ਨਹੀਂ ਕਿਸੇ ਨੂੰ, ਆਪਣੇ ਇੱਥੇ ਪਿੰਡ ਦਾ ਵੀ ਨਹੀਂ ਹੋਊਗਾ ਨਾ ਜੀ, ਸਾਡੇ ਲੱਖੇ ਵਾਲੇ ਦਾ ਵੀ ਨਹੀਂ ਹੋਊਗਾ ਨਾ, ਉਹ ਵੀ ਮੈਨੂੰ ਅੱਖ ਮੁੜ ਮੁੜ ਕੇ ਦੇਖਦੇ ਜਾਣਗੇ, ਮੁੜ ਮੁੜ ਕੇ ਦੇਖਦੇ ਜਾਣਗੇ। ਮੈਂ ਆਖੂੰਗੀ ਵੀ ਤੁਸੀਂ, ਕਿਉਂਕਿ ਮੇਰਾ ਮੈਂ ਇੰਨਾ ਬਾਹਰ ਅੰਦਰ ਜਾਂਦੀ ਨਹੀਂ, ਮੈਂ ਤਾਂ ਵੀ ਕੰਮ ਕਰਦੇ ਨਾ ਆਪਾਂ ਝਾੜੂ ਪੋਚੇ ਦਾ ਵੀ, ਰਸਤੇ 'ਚ ਤਾਂ ਫਿਰ ਜਾਣਾ ਪੈਂਦਾ ਹੀ ਆ ਹਨਾ, ਫਿਰ ਰਸਤੇ ਵਿੱਚ ਚੱਲ ਕੇ ਤੇ ਮਿਲ ਜਾਂਦੇ ਆ ਤਾਂ ਉਹ ਮੈਨੂੰ ਮੁੜ ਮੁੜ ਕੇ ਦੇਖੇ ਜਾਣਗੇ ਤੇ ਮੈਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਲੈਂਦੀ ਆ। ਤੇ ਮੈਂ ਆਖੂੰਗੀ ਵੀ ਆਖਾਂਗੇ ਅਸੀਂ ਤੁਹਾਨੂੰ ਕਿਤੇ ਵੇਖਿਆ ਹੈ। ਮੈਂ ਆਖਿਆ ਜੀ ਤੁਸੀਂ ਮੈਨੂੰ ਕਿੱਥੇ ਵੇਖਿਆ? ਆਂਹਦੇ ਸੀ ਤੁਸੀਂ ਰੀਲਾਂ ਬਣਾਉਂਦੇ ਹੋ। ਮੈਂ ਕਿਹਾ ਹਾਂਜੀ।
ਹੂੰ
ਆਂਹਦੀ ਬਹੁਤ ਸੋਹਣੀਆਂ ਰੀਲਾਂ ਬਣਾਉਂਦੇ ਹੋ। ਬਸ ਜਿੱਥੇ ਵੀ ਜਾਂਦੀ ਹਾਂ, ਅੱਜ ਵੀ ਮੈਂ ਮੰਡੀ ਗਈ, ਉੱਥੇ ਵੀ ਮੇਰੀਆਂ ਮੇਰਾ ਗਾਣਾ ਲਾ ਦੇਣ ਮਿਲਟ। ਮੈਂ ਕਿਹਾ ਮੇਰਾ ਗਾਣਾ ਅੱਜ ਮੈਂ ਸਟੇਟਸ ਲਾਇਆ ਵੀ ਆ, ਕਿੱਥੇ ਚੱਲੀ ਜਾਂਦਾ। ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਮੇਰੇ ਜਾਣ ਜਾਣ ਕੇ ਸਟੇਟਸ ਲਾਇਆ ਪਿਆ ਤੇ ਮੈਂ ਵੇਖਾ, ਫਿਰ ਮੈਂ ਹੱਸੀ ਉਹਨਾਂ ਨੂੰ ਵੇਖ ਕੇ, ਬਹੁਤ ਜ਼ਿਆਦਾ ਮੈਨੂੰ ਖੁਸ਼ੀ ਮਿਲਦੀ
ਹੈ। ਹੋਇਆ ਵੀ ਸ਼ਹਿਰ ਬਾਜ਼ਾਰ 'ਚ ਜਦੋਂ ਜਾਂ ਜਿਵੇਂ ਮੰਡੀ ਅੱਜ ਗਏ ਤੁਸੀਂ, ਲੋਕਾਂ ਨੇ ਕਿਹਾ ਹੋਵੇ ਵੀ ਬਈ ਸਾਡੇ ਨਾਲ ਫੋਟੋ ਹੀ ਕਰਾ ਲਓ?
ਬਹੁਤ ਕਹਿੰਦੇ ਆ, ਫੋਟੋਆਂ ਦੇ ਵੀ ਕਹਿੰਦੇ ਆ ਜੀ, ਤੇ ਆਹ ਮੋਬਾਇਲ 'ਚ ਵੀ ਬਹੁਤ ਆਉਂਦੇ ਆ ਵੀ ਸਾਨੂੰ ਆਪਦਾ ਘਰ ਦਾ ਪਤਾ ਦਿਓ ਤੁਸੀਂ ਜੀ, ਅਸੀਂ ਤੁਹਾਨੂੰ ਮਿਲਣਾ ਹੈ ਦੀਦੀ।
ਐ ਜੋ ਬਹੁਤ ਜ਼ਿਆਦਾ ਆਉਂਦੇ। ਪਰ ਵੀਰੇ ਮੈਂ ਪਤਾ ਕਿਉਂ ਨਹੀਂ ਆਖਦੀ, ਮੈਂ ਆਖਦੀ ਨਾ ਲੋਕ ਬਹੁਤ ਗੰਦੇ ਆ, ਅਗਲੇ ਆਖ ਦਿੰਦੇ ਆ ਵੀ ਪਤਾ ਹੀ ਨਹੀਂ ਕਾਹਤੋਂ ਆਇਆ ਹੈ, ਕਿਉਂ ਆਇਆ ਹੈ, ਐ ਕਰਦੀ ਹੈ, ਮਿੰਟ 'ਚ ਗੱਲ ਬਣਾ ਲੈਂਦੇ ਆ ਲੋਕ।
ਹੂੰ ਹੂੰ
ਤੇ ਤਾਂ ਮੈਂ ਉਹਨਾਂ ਨੂੰ ਫਿਰ ਇਗਨੋਰ ਕਰ ਦਿੰਦੀ ਹਾਂ ਜੀ।
ਤੁਸੀਂ ਜਿਵੇਂ ਕਿਹਾ ਵੀ ਮੈਨੂੰ ਮੇਰੀਆਂ ਵੀ ਹੈ ਨਾ ਜੀ ਕੋਈ ਭੈਣ ਨੇ ਕਹਿਤਾ, ਕਿਸੇ ਨੇ ਘਰ ਦੇ ਨੇ ਕਹਿਤਾ, ਮੈਨੂੰ ਗੁੱਸਾ ਆ ਜਾਂਦਾ ਤੇ ਮੈਂ ਗੱਲ ਨੂੰ ਅੰਦਰੇ ਅੰਦਰ ਹੀ ਵੱਡੀ ਬਣਾ ਲੈਂਦੀ ਹਾਂ।
ਹਾਂਜੀ
ਤੇ ਜਦੋਂ ਕਮੈਂਟ ਆਉਂਦੇ ਆ ਉਹਨਾਂ ਤੇ ਫਿਰ ਕਿਵੇਂ ਸਹਿੰਦੇ ਹੋ?
ਹਾਂਜੀ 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 ਜੀ, ਜਦੋਂ ਕਮੈਂਟ ਆਉਂਦੇ ਆ, ਜ਼ਿਆਦਾਤਰ ਤਾਂ ਆਪਣੇ ਕਮੈਂਟ ਵੀ ਸਹੀ ਹੁੰਦੇ ਆ, ਨੋਰਮਲੀ ਹੁੰਦੇ ਆ।
ਹੂੰ
ਤੇ ਚਲੋ ਇਹ ਆਪਾਂ ਤਾਂ ਗਾ- ਗਾਣੇ ਦੇ ਰਿਕਾਰਡਿੰਗ ਹੀ ਆਪਾਂ ਵੀਡੀਓਜ਼ ਬਣਾਈ ਦੀ ਆ, ਹਨਾ ਜੀ।
ਹੂੰ ਹੂੰ
ਤੇ ਪਰ ਲੋਕਾਂ ਦੀ ਸੋਚ ਹੁੰਦੀ ਆ। ਇੱਕ ਦਿਨ ਬਈ ਇੱਕ ਬੰਦੇ ਨੇ ਮੈਨੂੰ ਇੱਕ ਉੱਤੇ ਕਮੈਂਟ ਵੀ ਗਲਤ ਕਮੈਂਟ ਹੀ ਕੀਤਾ ਸੀ ਜੀ।
ਹੂੰ ਹੂੰ
ਤੇ ਬਈ ਮੈਂ ਤਾਂ ਪੜ੍ਹਿਆ ਹੀ ਨਹੀਂ ਸੀ ਜੀ, ਮੇਰੀ ਬੀਬੀ ਨੇ ਪੜ੍ਹਿਆ ਸੀਗੇ। ਉਹ ਸਾਰੇ ਕਮੈਂਟ ਕਮੁੰਟ ਮੇਰੀ ਵੀਡੀਓਜ਼ ਦੇਖਦੇ ਆ, ਉਹਨਾਂ ਨੇ ਪੜ੍ਹ ਲਿਆ ਮੇਰੀ ਬੀਬੀ ਨੇ।
ਹੂੰ ਹੂੰ
ਉਹ ਕਹਿੰਦੇ ਨਾ ਬਈ ਚੰਦਾ ਵੀ ਐਂ ਕਰਕੇ ਤੈਨੂੰ ਲਿਖਿਆ ਪਿਆ ਹੈ। ਮੋਬਾਇਲ ਤਾਂ ਮੇਰੇ ਕੋਲ ਘਰੇ ਵੀ ਹੈ ਨਹੀਂ ਸੀ ਜਿਹੜਾ ਮੈਂ ਭੱਜ ਕੇ ਆ ਕੇ ਮੈਂ ਉਹਨੂੰ ਡਿਲੀਟ ਕਰ ਦਿੰਦੀ। ਤੇ ਮੈਨੂੰ ਵੀ ਪਤਾ ਜਿਹੜੀ ਹਾਲਤ ਮੇਰੀ ਉਦਣ ਹੋਈ ਸੀ, ਸੋਚ ਸੋਚ ਕੇ ਸੋਚ ਸੋਚ ਕੇ ਇੰਨੀ ਪਰੇਸ਼ਾਨ ਹੋਈ ਵੀ ਮੇਰੇ ਬਾਰੇ ਲਿਖਤਾ ਇਹਨਾਂ ਨੇ, ਇਹ ਮੇਰੇ ਬਾਰੇ ਕੀ ਜਾਣਦੇ ਆ, ਮੈਂ ਗੰਦੀ ਆ, ਮੈਂ ਚੰਗੀ ਆ, ਕੀ ਮੇਰੇ ਬਾਰੇ ਇਹ ਜਾਣਦੇ ਹੋਣਗੇ।
ਹੂੰ
ਜਿਹੜੇ ਮਿੰਟ 'ਚ ਅਗਲੇ ਪੜਾਕ ਦੇ ਨੇ ਲਿਖ ਦਿੰਦੇ ਆ ਕਿਸੇ ਦੇ ਬਾਰੇ, ਕਿਸੇ ਦੇ ਪਤਾ ਵੀ ਨਹੀਂ ਹੁੰਦਾ ਵੀ ਉਹਦੀ ਸਿਚੁਏਸ਼ਨ ਕਿਹੋ ਜਿਹੀ ਆ, ਉਹ ਕਿਹੋ ਜਿਹਾ ਬੰਦਾ ਹੈ, ਹਨਾ। ਤੇ ਇਹ ਉਹਨਾਂ ਦੀ ਬਹੁਤ ਗਲਤ ਆਦਤ ਹੈ।
ਇਹੋ ਜਿਹਾ ਇਹੋ ਜਿਹਾ ਕੀ ਲਿਖਤਾ ਸੀਗਾ ਜਿਹੜਾ ਵੀ ਤੁਹਾਨੂੰ ਇੰਨੀ ਟੈਨਸ਼ਨ ਪੈ ਗਈ?
ਹਾਂ, ਉਹ ਨਹੀਂ ਜੀ, ਉਹ ਲਿਖਿਆ ਇੰਨਾ ਗੰਦਾ ਵੀ ਨਹੀਂ ਸੀ, ਤੇ ਪਰ ਨਾ ਜਦੋਂ ਕੋਈ ਸਹੀ ਸੀ ਉਹਨੇ ਆਪਦੀ ਰਿਕਾਰਡਿੰਗ ਜਿਵੇਂ ਲਿਖਤਾ ਠੀਕ ਹੈ, ਤੇ ਪਰ ਬਟ ਜਦੋਂ ਆਪਾਂ ਨਾ ਸੋਚਦੇ ਨਾ ਕਿਉਂਕਿ ਆਪਾਂ ਕਦੇ ਇਹੋ ਜਿਹਾ ਕੁਛ ਕੀਤਾ ਨਾ ਹੋਵੇ, ਵੇਖਿਆ ਨਾ ਹੋਵੇ, ਤਾਂ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਹੈ ਖਾਮਖਾ ਦੀ।
ਹੂੰ ਹੂੰ
ਤੇ ਬਈ ਫਿਰ ਮੈਂ ਉਹਨਾਂ ਨੂੰ ਆਖਿਆ ਵੀ ਡਿਲੀਟ ਕਰਦਾ। ਫਿਰ ਬਈ ਮੈਂ ਦੇਖਿਆ ਆ ਕੇ ਮੋਬਾਈਲ 'ਚ, ਫਿਰ ਮੈਂ ਗੂਗਲ ਤੋਂ ਰਿਸਰਚ ਰਿਸਰਚ ਕਰਕੇ ਤੇ ਮੈਂ ਪੁੱਛਿਆ ਵੀ ਆਹ ਮੈਂ ਡਿਲੀਟ ਕਰਨਾ ਵੀ ਮੈਂ ਕਿਵੇਂ ਕਰਾਂ, ਕਿਉਂਕਿ ਮੈਨੂੰ ਉਹਦਾ ਪਤਾ ਨਹੀਂ ਸੀ।
ਹੂੰ ਹੂੰ
ਉੱਥੋਂ ਮੈਨੂੰ ਪਤਾ ਲੱਗਿਆ ਕਿ ਵੀ ਮੈਂ ਇਹਨੂੰ ਇਹ ਡਿਲੀਟ ਕਰਦਾ। ਮੈਂ ਚੱਕ ਕੇ ਜੀ ਸਾਰੇ ਉਹ ਡਿਲੀਟ ਕਰਤੇ। ਫਿਰ ਮੇਰੇ ਦਿਮਾਗ ਦੇ ਇੱਕ ਇੱਕਦਮ ਇੱਕ ਆਇਆ ਕਿ ਬਈ ਚੰਦਾ, ਤੂੰ ਇਹ ਡਿਲੀਟ ਤਾਂ ਤੂੰ ਕਰਤੀ ਹੈ, ਇੱਕ ਬੰਦੇ ਦੇ ਪਿੱਛੇ ਲੱਗ ਕੇ ਤੂੰ ਇਹ ਡਿਲੀਟ ਕਰਤੀ, ਤੇ ਜਿਹੜੇ ਇੰਨੇ ਬੰਦਿਆਂ ਨੇ, ਬੀਬੀਆਂ ਨੇ, ਮੇਰੀ ਭੈਣਾਂ ਨੇ ਮੈਨੂੰ ਚੰਗੇ ਚੰਗੇ ਕਮੈਂਟ ਕੀਤੇ ਆ, ਉਹਨਾਂ ਦੇ ਬਾਰੇ ਤਾਂ ਸੋਚ, ਤੂੰ ਇੱਕ ਬੰਦੇ ਦੇ ਪਿੱਛੇ ਲੱਗ ਕੇ ਤੂੰ ਸਾਰੇ ਡਿਲੀਟ ਕਰਤੀਆਂ।
ਹੂੰ ਹੂੰ ਹੂੰ
ਤੇ ਉਹ ਜਿਨ੍ਹਾਂ ਨੇ ਚੰਗਾ ਲਿਖਿਆ ਤੂੰ ਉਹਨਾਂ ਦੇ ਪਿੱਛੇ ਲੱਗ ਕੇ ਸੋਚ ਕੇ ਉਹਨਾਂ ਦੇ ਬਾਰੇ ਫਿਰ ਮੈਂ ਦੁਬਾਰਾ ਆਪਦਾ ਉਹ ਚਲਾਤਾ ਸੀ ਜੀ ਕਮੈਂਟ ਵਾਲਾ।
ਹੂੰ ਸ- ਫਿਰ ਔਨ ਕਰਤਾ।
ਮੈਂ ਉਹਨੂੰ ਆਖਿਆ। ਹਾਂਜੀ ਹਾਂਜੀ, ਮੈਂ ਔਨ ਕਰਤਾ ਸੀ ਜੀ।
ਹੂੰ ਫਿਰ ਸਭ ਤੋਂ ਚੰਗਾ ਕਮੈਂਟ ਕਿਹੜਾ ਆਇਆ ਜਿਹੜਾ ਤੁਹਾਨੂੰ ਲੱਗਿਆ ਹੋਵੇ ਵੀ ਬਹੁਤ
ਮੇਰਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿੰਨੇ ਸੋਹਣੇ ਸੋਹਣੇ ਕਮੈਂਟ ਮੇਰੇ ਦਿਲ ਨੂੰ ਛੂ ਜਾਂਦੇ ਆ। ਮੈਂ ਨਾ ਹਵਾ 'ਚ ਉੱਡਣ ਲੱਗ ਜਾਂਦੀ, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਲੋਕ। ਇੰਨਾ ਸੋਹਣਾ ਮੈਨੂੰ ਦੀਦੀ ਭੈਣ ਕਹਿਣਗੇ। ਅੱਜ ਕੱਲ੍ਹ ਮੈਂ ਸੁਣਦੀ ਆ ਲੋਕ ਵੀ ਕਿੰਨੇ ਕਿੰਨੇ ਲੋਕਾਂ ਨੂੰ ਮੈਂ ਗੰਦੇ ਗੰਦੇ ਕਮੈਂਟ ਬਹੁਤ ਕਰਦੇ ਲੋਕ, ਤੇ ਪਰ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ।
ਹੂੰ
ਮੇਰੇ ਇੱਕ ਅੱਧੇ ਵਿੱਚੋਂ ਕੋਈ ਗਲਤ ਹੁੰਦਾ ਤੇ ਬਾਕੀ ਦੀਦੀ ਭੈਣ ਬਹੁਤ ਸੋਹਣੇ ਸੋਹਣੇ ਮੈਨੂੰ ਲੱਗਦੇ ਆ। ਇਹ ਲੱਗਦਾ ਨਾ ਮੈਨੂੰ ਜਦੋਂ ਮੈਨੂੰ ਕੋਈ ਕਮੈਂਟ ਕਰਦਾ ਨਾ ਕਿ ਦੀਦੀ ਭੈਣ ਮੈਨੂੰ ਕੋਈ ਕਹਿੰਦਾ, ਮੈਨੂੰ ਐਂ ਲੱਗਦਾ ਸੱਚੀ ਮੁੱਚੀ ਦੁਨੀਆ 'ਚ ਇਹ ਆਪਣੇ ਹੀ ਹੈ, ਇਹ ਸਾਰੇ ਜਿਹੜੇ ਫਿਰਦੇ ਆ, ਇਹ ਸਾਰੇ ਆਪਣੇ ਭੈਣ ਭਰਾ, ਮੈਨੂੰ ਸਾਰੇ ਆਪਦੇ ਲੱਗਣ ਲੱਗ ਜਾਂਦੇ ਜਿਵੇਂ ਮੇਰੇ ਭੈਣ ਭਰਾ ਸਾਰੇ।
ਹੂੰ।
ਮੈਨੂੰ ਕੋਈ ਨਹੀਂ ਪਰਾਇਆ ਲੱਗਦਾ ਜਦੋਂ ਮੈਨੂੰ ਚੁ- ਕੋਈ ਚੰਗਾ ਕਮੈਂਟ ਕਰਦਾ। ਫਿਰ ਕੋਈ ਗਲਤ ਵੀ ਕਰ ਦਿੰਦਾ, ਫਿਰ ਸੋਚ ਲੈਂਦੀ ਆ ਵੀ ਚੰਦਾ ਚਲੋ ਇਹਨਾਂ ਨੇ ਵੀ ਲਿਖਣਾ, ਇਹ ਦਿਮਾਗ ਹੁੰਦਾ ਆਪਦਾ ਆਪਦਾ ਵੀਰੇ, ਕਿਸੇ ਦਾ ਕਿਵੇਂ ਹੁੰਦਾ, ਕਿਸੇ ਦਾ ਕਿਵੇਂ ਹੁੰਦਾ ਹੈ।
ਇਹੋ ਜਿਹਾ ਆਇਆ ਕਮੈਂਟ ਵੀ ਜਿਹੜਾ ਤੁਹਾਨੂੰ ਐਂ ਲੱਗਿਆ ਹੋਵੇ ਵੀ ਇਹ ਬੁਰਾ ਬਹੁਤ ਹੈ, ਵੀ ਇਹ ਤਾਂ ਬਸ ਵੀ ਵੀ ਮੈਂ ਇਹਨੂੰ ਜੇ ਬੰਦਾ ਮੇਰੇ ਮੂਹਰੇ ਆ ਜਾਏ ਤਾਂ ਮੈਂ ਫੜ ਕੇ ਦੀ ਫੈਂਟੀ ਲੱਗਦਾ ਹੈ?
ਇਹ ਕਦੇ ਭਾਵੇਂ ਕਿੰਨਾ ਹੀ ਗੰਦਾ ਮੇਰੇ ਵਾਸਤੇ ਕੋਈ ਲਿਖਦੇ, ਮੈਂ ਕਦੇ ਵੀ ਇਹ ਨਹੀਂ ਸੋਚਿਆ ਕਿ ਵੀ ਮੈਂ ਇਹਨੂੰ ਕੁੱਟਦਾ ਜਾਂ ਐ ਕਰਦਾ।
ਹੂੰ।
ਬਸ ਮੈਨੂੰ ਦਿਲ 'ਚ ਮੇਰੇ ਐ ਹੁੰਦੀ ਆ ਕਿ ਬਈ ਇਸ ਬੰਦੇ ਨੂੰ ਮੈਂ ਇੱਕ ਵਾਰ ਇਹ ਪੁੱਛ ਲਾਂ ਕਿ ਵੀਰੇ, ਕਿ ਬਈ ਤੁਸੀਂ ਵੀ ਕਿਸੇ ਦੇ ਬਾਰੇ ਕੁਝ ਜਾਣਦੇ ਨਹੀਂ, ਕੁਝ ਪਹਿਚਾਣਦੇ ਨਹੀਂ, ਵੀ ਤੁਸੀਂ ਇਹ ਗਲਤ ਕਮੈਂਟ ਕਰਤਾ ਹਨਾ। ਕਦੇ ਕਦੇ ਦਿਲ 'ਚ ਤਾਂ ਹੁੰਦੀ ਹੈ ਤੇ ਬਟ ਫਿਰ ਆਪਾਂ ਸੋਚਦੇ ਹਾਂ ਚਲੋ ਜਿਵੇਂ ਕਿਸੇ ਦਾ ਦਿਮਾਗ ਹੈ ਉਵੇਂ ਹੀ ਚੱਲੂਗਾ ਜੀ ਬੰਦਾ ਤਾਂ।
ਹੂੰ। ਹੂੰ। ਤੁਸੀਂ ਜਿਹੜੇ ਜਿਹੜੀ ਰੀਲਾਂ ਪਾਉਂਦੇ ਹੋ, ਹੁਣ ਐਕਟਿੰਗ ਕਰਦੇ ਹੋ, ਐਕਟਿੰਗ ਫਿਰ ਕਿਵੇਂ ਸਿੱਖੀ ਤੁਸੀਂ ਐਡੀ?
ਹਾਂਜੀ।
ਤੁਹਾਡੀ ਤੁਹਾਡੇ ਜਿਹੜੇ ਹਾਵ ਭਾਵ ਹੁੰਦੇ ਆ ਚਿਹਰੇ ਦੇ ਬਹੁਤ ਵਧੀਆ ਹੁੰਦੇ।
ਐਕਟਿੰਗ, ਹਾਂਜੀ ਹਾਂਜੀ।
ਹਾਂ।
ਉਹ ਨਾ ਜੇ ਆਪਾਂ ਤਾਂ ਕਿਸੇ ਤੋਂ ਵੀ ਨਹੀਂ ਸਿੱਖੇ ਜੀ, ਮੈਂ ਨਾ ਟੀਵੀ 'ਚ ਵੇਖ ਕੇ ਸਿੱਖਦੀ ਹਾਂ ਨਾ ਮੈਂ ਆਪਦੇ ਆਪ ਹੀ ਜਿਵੇਂ ਹੈਗੀ ਆ ਜੀ ਨੇਚਰਲੀ ਜੀ, ਉਵੇਂ ਹੀ ਆਪਦਾ ਜਿਵੇਂ ਮੈਨੂੰ ਸਹੀ ਲੱਗਦਾ ਵੀ ਮੈਂ ਐਂ ਕਰਨਾ ਹੈ, ਮੈਂ ਉਵੇਂ ਹੀ ਕਰਦੀ ਹਾਂ ਜੀ।
ਹੂੰ। ਹੂੰ। ਹੂੰ।
ਮੈਂ ਕਿਸੇ ਦੀ ਕਦੇ ਨਕਲ ਨਹੀਂ ਕੀਤੀ, ਨਾ ਐਕਟਿੰਗ 'ਚ ਨਾ ਡਾਂਸ 'ਚ। ਤੁਸੀਂ ਜਿੰਨੀਆਂ ਵੀ ਮੇਰੀ ਵੀਡੀਓ ਵੇਖਦੇ ਹੋ ਨਾ, ਮੈਂ ਕਦੇ ਕਿਸੇ ਦੀ ਨਕਲ ਨਹੀਂ ਕੀਤੀ।
ਹੂੰ। ਹੂੰ।
ਜਿਵੇਂ ਮੈਨੂੰ ਸਹੀ ਲੱਗਦਾ, ਭਾਵੇਂ ਚੰਗਾ ਹੈ ਭਾਵੇਂ ਮਾੜਾ ਹੈ, ਮੈਂ ਆਪਦੀ ਰਿਕਾਰਡਿੰਗ ਕਰਦੀ ਹਾਂ ਜੀ।
ਹੂੰ।
ਹਾਂਜੀ।
ਜਿਵੇਂ ਹੁਣ ਕਦੇ ਕੋਈ ਆਫਰ ਆ ਜਾਏ, ਜਿਵੇਂ ਚੁੰਮੇ ਵਾਲੀ ਭਾਬੀ ਫਿਲਮਾਂ 'ਚ ਆ ਗਈ ਆ ਦਲਜੀਤ ਨਾਲ, ਕਦੇ ਕਰੋਗੇ ਕੰਮ ਫਿਰ?
ਹਾਂਜੀ ਹਾਂਜੀ।
ਹੂੰ। ਕਿ ਕਿਹਦੇ ਨਾਲ ਫਿਲਮ ਕਰਨ ਦਾ ਜੀ ਹੈ ਸਭ ਤੋਂ ਵੱਧ?
ਕੋਈ ਬਸ ਸਾਰੇ ਵਧੀਆ ਲੱਗਦੇ ਆ, ਜਿੰਨੇ ਵੀ ਆ ਸਾਰੇ ਵਧੀਆ ਆ।
ਹੂੰ। ਮਤਲਬ ਕੋਈ ਮਰਜ਼ੀ ਲੈ ਲਓ, ਐ ਮੈਂ ਇੱਕ ਦਾ ਨਹੀਂ ਕਹਿਣਾ।
ਹਾਂਜੀ।
ਹੂੰ।
ਨਹੀਂ, ਸਾਰੇ ਕਲਾਕਾਰ, ਸਾਰੀਆਂ ਆਪਣੀਆਂ ਐਕਟਰਨੀਆਂ ਸਾਰੀਆਂ ਵਧੀਆ ਹੈ, ਕੋਈ ਮਾੜਾ ਨਹੀਂ, ਸਾਰੇ ਵਧੀਆ ਹੈ।
ਹੂੰ। ਹੂੰ।
ਕਿਸੇ
ਨਹੀਂ ਹੁੰਦੀ, ਇੱਛਾ ਹੁੰਦੀ ਹੈ ਵੀ ਮੈਨੂੰ ਆਹ ਐਕਟਰ ਬਹੁਤ ਵਧੀਆ ਲੱਗਦਾ।
ਐਕਟਰ ਤਾਂ ਸਾਰੇ ਹੀ ਸਹੀ ਹੈ।
ਹੂੰ। ਫਿਲਮ ਦਾ ਪ- punjabi ਫਿਲਮਾਂ 'ਚ ਜਾਣ ਦਾ ਮ- ਮਨ ਹੈ ਕਿ ਹਿੰਦੀ 'ਚ?
punjabi 'ਚ ਵੀ ਆ, ਹਿੰਦੀ 'ਚ ਵੀ, ਜਿਹੜੀ ਮਰਜ਼ੀ 'ਚ ਲੈ ਜਾਣ, ਮਤਲਬ ਕੋਈ ਮਾੜਾ ਮੋਟਾ ਹੀ ਰੋਲ ਦੇ ਦੇ ਕਰ ਲਾਂਗੇ ਜੀ।
ਹੂੰ। ਹੂੰ।
ਹਾਂਜੀ।
ਜਦੋਂ
ਐਕਟਿੰਗ ਉਕਟਿੰਗ 'ਚ ਤਾਂ ਆਪਾਂ ਪਰਫੈਕਟ ਆ।
ਹੂੰ।
ਹਾਂਜੀ।
ਇਹ ਕਿੱਥੋਂ ਸਿੱਖੀ, ਛੋਟੇ ਹੁੰਦੇ ਤੋਂ ਹੀ?
ਅਮ, ਪਤਾ ਹੀ ਨਹੀਂ ਜੀ, ਆਪ ਹੀ ਹੋ ਹੋ ਜਾਂਦੀ ਹੈ।
ਹੂੰ।
ਮੈਂ ਤਾਂ ਸੋਚਦੀ ਵੀ ਨਹੀਂ, ਆਪ ਹੀ ਹੋ ਜਾਂਦੀ ਵੀ ਮੈਂ ਕਰਾਂ, ਮੇਰੇ ਦਿਲ 'ਚ ਹੁੰਦੀ ਵੀ ਆਪਾਂ ਇਹ ਕਰਦੇ ਹਾਂ, ਉਵੇਂ ਕਰ ਲੈਂਦੀ ਜੀ।
ਹੂੰ। ਹੂੰ। ਪੜ੍ਹਾਈ ਫਿਰ ਕਿੰਨੀ ਕੀਤੀ ਸੀ?
ਪੜ੍ਹਾਈ ਤਾਂ ਜੀ ਬਹੁਤ ਥੋੜ੍ਹੀ ਕੀਤੀ ਹੈ, ਕਿਉਂਕਿ ਨਾ ਪੜ੍ਹਾਈ ਮੇਰੀ ਕਿਉਂ ਥੋੜ੍ਹੀ ਹੋਈ ਆ, ਜਦੋਂ ਮੰਮੀ ਡੈਡੀ ਜਲੰਧਰੋਂ ਬਠਿੰਡੇ ਹੁੰਦੇ ਸੀ ਤੇ ਉਹਨਾਂ ਨਾਲ ਬ- ਜਲੰਧਰ ਭੱਜ ਲੈਂਦੀ ਸੀ ਵੀ ਮੰਮੀ ਡੈਡੀ ਨਾਲ ਜਾਊਂਗੀ।
ਹੂੰ। ਹੂੰ।
ਤੇ ਜਦੋਂ ਮ- ਦਾਦਾ ਦਾਦੀ ਬ- ਜਲੰਧਰ ਜਾਂਦੇ ਸੀ ਤੇ ਇੱਧਰ ਭੱਜ ਲੈਂਦੀ ਸੀ, ਉੱਧਰੋਂ ਸਕੂਲ ਛੁੱਟ ਜਾਂਦਾ ਸੀ, ਫਿਰ ਇੱਧਰੋਂ ਵੀ ਛੁੱਟ ਜਾਂਦਾ ਸੀ, ਤੇ ਬਸ ਵਿੱਚ ਵਿਚਾਲੇ ਰਹਿ ਗਈ ਜੀ।
ਅੱਛਾ। ਹੂੰ।
ਹਾਂਜੀ।
ਮਤਲਬ ਦੋਵੇਂ ਪਾਸੇ ਸਕੂਲ ਹੀ ਨਹੀਂ ਗਏ।
ਹਾਂਜੀ, ਸਕੂਲ ਹੀ ਨਹੀਂ ਗਈ, ਬਸ ਇਹੀ ਰਹਿ ਗਿਆ ਜੀ ਸਕੂਲ।
ਹੂੰ। ਹੁਣ ਜ਼ਿੰਦਗੀ 'ਚ ਕੀ ਲੱਗਦਾ ਵੀ ਜ਼ਿੰਦਗੀ 'ਚ ਵੀ ਇੱਕ ਪਾਸੇ ਤਾਂ ਮਸ਼ਹੂਰੀ ਬਹੁਤ ਹੈ, ਇੱਕ ਪਾਸੇ ਤੁਹਾਨੂੰ ਜਿਹੜਾ ਝਾੜੂ ਪੋਚੇ ਵਾਲਾ ਕੰਮ ਕਰਨਾ ਪੈਂਦਾ ਘਰਾਂ 'ਚ, ਕੀ ਲੱਗਦਾ ਵੀ ਕੀ ਵੀ ਸੰਤੁਸ਼ਟੀ ਹੈ ਜਾਂ ਚਾਹੇ ਵੀ ਹੈਗਾ ਮਨ 'ਚ ਵੀ ਕੁਛ ਨਾ ਕੁਛ ਹੁਣ ਸਾਡਾ ਵੀ ਹੋਣਾ ਚਾਹੀਦਾ?
ਹਾਂਜੀ ਹਾਂਜੀ ਹਾਂਜੀ। ਮਨ 'ਚ ਤਾਂ ਹੈਗੀ ਆ ਜੀ ਵੀ ਸਾਡਾ ਵੀ ਕੁਛ ਨਾ ਕੁਛ ਹੋਣਾ ਚਾਹੀਦਾ ਜੀ।
ਹੂੰ ਹੂੰ
ਹਮ, ਤੁਹਾਨੂੰ ਮੈਂ ਕੀ ਦੱਸਾਂ, ਪਹਿਲਾਂ ਤਾਂ ਮੈਂ ਸੱਤ ਘਰਾਂ ਦਾ ਕੰਮ ਕਰਕੇ ਆਉਂਦੀ ਹਾਂ ਵੀਰੇ।
ਸੱਤ ਘਰਾਂ ਦਾ?
ਹਾਂਜੀ।
ਹੂੰ।
ਸਵੇਰੇ ਫਿਰ ਘਰੇ ਵੀ ਬੱਚੇ ਵੀ ਤੋਰਨੇ ਹੁੰਦੇ ਆ ਜੀ, ਸਕੂਲ ਇਹ ਵੀ ਜਾਂਦੇ ਆ, ਆਪ ਵੀ ਵਿਚਾਰੇ ਦਿਹਾੜੀ ਦੂੜੀ ਕਰਦੇ ਆ ਹਨਾ, ਤੇ ਮੈਂ ਵੀ ਆਪਦੇ ਚਲੇ ਜਾਂਦੀ ਝਾੜੂ ਪੋਚੇ ਤੇ।
ਹੂੰ ਹੂੰ ਹੂੰ
ਤੇ ਉਧਰੋਂ ਪਹਿਲਾਂ ਤਾਂ ਮੈਂ ਭੱਜ ਕੇ ਕੰਮ ਕਰਕੇ ਆਉਂਗੀ, ਭੱਜ ਭੱਜ ਕੇ ਦਵਾ ਦਵਾ, ਫਿਰ ਮੈਂ ਵੀਡੀਓ ਬਣਾਉਂਗੀ ਜੀ।
ਹੂੰ ਹੂੰ
ਕਈ ਵਾਰ ਦੋ ਦੋ ਤਿੰਨ ਤਿੰਨ, ਇਹ ਇਹ ਥੋੜੀ ਹੋ ਜਾਂਦਾ ਕਿ ਵੀ ਬਣ ਗਈ ਚਲੋ ਵੀਡੀਓ, ਦੋ ਦੋ ਤਿੰਨ ਤਿੰਨ ਘੰਟੇ ਲੱਗ ਜਾਂਦੇ ਕਈ ਵਾਰ ਇੱਕ ਵੀਡੀਓ 'ਚ ਹੀ।
ਹੂੰ ਹੂੰ
ਫਿਰ ਭੱਜਦੀ ਹਾਂ ਇੱਧਰ ਕੰਮ ਤੇ ਜਾਂਦੀ ਹਾਂ, ਕਈ ਵਾਰ ਰਹਿ ਜਾਂਦਾ, ਕਈ ਵਾਰ ਫਿਰ ਭੱਜ ਕੇ ਸ਼ਾਮ ਨੂੰ ਕਰਕੇ ਨਹੀਂ। ਮੇਰੀ ਬੀਬੀਆਂ ਇੰਨੀਆਂ ਚੰਗੀਆਂ, ਮੈਂ ਕੀ ਦੱਸਾਂ, ਵਿਚਾਰੀਆਂ ਕੁਛ ਨਹੀਂ ਆਖਦੀਆਂ ਮੈਨੂੰ ਕਿ ਤੂੰ ਬਈ ਐ ਅੱਜ ਲੇਟ ਹੋ ਗਈ ਚੰਦਾ, ਅੱਜ ਤੂੰ ਐ ਹੋ ਗਈ, ਕੁਛ ਨਹੀਂ ਆਖਣਾ। ਉਹ ਆਖਣਗੇ ਜਿਵੇਂ ਠੀਕ ਆ, ਇੰਨਾ ਵਿਸ਼ਵਾਸ ਕਰਦੀਆਂ ਨਾ, ਘਰ ਦੀ ਚਾਬੀ ਮੈਨੂੰ ਫੜਾ ਜਾਣਗੀਆਂ ਵੀ ਤੂੰ ਕੰਮ ਕਰ ਲਾ। ਸਾਨੂੰ ਵਿਸ਼ਵਾਸ ਨਹੀਂ।
interview ਵੀ ਤੁਹਾਡੀ ਉਹਨਾਂ ਨੇ ਕਰਾਈ ਹੈ?
ਇੰਟਰ ਹਾਂ ਹਾਂਜੀ, ਉਹਨਾਂ ਨੇ ਉਹਨਾਂ ਨੇ ਮੈਨੂੰ ਆਖਿਆ ਕਿ ਬਈ ਤੁਸੀਂ ਆਪਣੇ ਕੀ ਕਹਿੰਦੇ ਚੰਦਾ ਵੀ ਤੂੰ ਗੱਲ ਕਰ, ਉਹਨਾਂ ਨੂੰ ਐ ਸੀਗਾ ਵੀ ਇਹ ਕੰਮ ਦੇ ਚੱਕਰ 'ਚ ਰਹਿ ਜੂਗੀ ਤੇ ਨਹੀਂ ਤੂੰ ਗੱਲ ਕਰ।
ਫੋਨ ਕੀਤਾ, ਹਾਂ, ਉਹਨਾਂ ਨੇ। ਹੂੰ
ਉਹਨਾਂ ਨੇ ਮੇਰੀ ਸਪੈਸ਼ਲ ਤੁਹਾਡੇ ਨਾਲ ਗੱਲ ਕਰਾਈ ਜੀ ਫੋਨ ਤੇ ਜੀ।
ਹੂੰ
ਬਹੁਤ ਵਧੀਆ ਬੀਬੀ ਹੈ ਮੇਰੀ ਜੀ।
ਕਦੇ ਜਦੋਂ ਬੰਦਾ ਆਪਣੇ ਇਹ ਸਮਾਜ ਹੀ ਐਸਾ ਹੈ, ਜਦੋਂ ਕੁੜੀ ਖਾਸ ਕਰਕੇ ਇੰਟਰਨੈਟ ਤੇ ਆਉਂਦੀ ਹੈ, ਵਾਇਰਲ ਹੋਣ ਲੱਗ ਜਾਂਦੀ ਹੈ, ਤੇ ਫਿਰ ਕੁੜੀਆਂ ਨੂੰ ਤਾਂ ਕਮੈਂਟ ਤਾਂ ਆਉਂਦੇ ਹੀ ਆਉਂਦੇ ਆ, ਨਾਲ ਤੁਹਾਡੇ ਜਿਹੜੇ ਘਰ ਦੇ ਬੰਦੇ ਆ ਨਾ, ਉਹਨਾਂ ਨੂੰ ਵੀ ਕਹਿਣ ਲੱਗ ਜਾਂਦੇ ਵੀ ਤੂੰ ਕਿਹੜੇ ਕਿੱਤੇ ਪਾਈ ਆ।
ਹਾਂਜੀ ਹਾਂਜੀ। ਹੂੰ ਹੂੰ। ਹਾਂਜੀ ਹਾਂਜੀ। ਹਾਂਜੀ।
ਹਾਂ, ਇਹ ਇਹ ਹੋਇਆ ਸੀ?
ਹੂੰ ਹੂੰ। ਬਹੁਤ ਹੁੰਦਾ ਜੀ, ਇਹ ਤਾਂ ਹੁੰਦਾ।
ਹੂੰ
ਜਿਵੇਂ ਹੁਣ ਕਰ ਜਾਂਦੇ ਆ ਬਾਹਰ, ਹੁਣ ਮੇਰੇ ਵੱਡੇ ਜੇਠ ਹੁਣੀ ਆ, ਬੀਬੀ ਆ, ਮੇਰੀ ਸੱਸ ਆ, ਹਾਲਾਂਕਿ ਮੈਂ ਇਹਨਾਂ ਨੂੰ ਦੱਸਿਆ ਪਿਆ ਸਾਰੀ ਗੱਲ ਕਿ ਵੀ ਐ ਆ, ਇਹ ਕਹਿੰਦੇ ਜਿਵੇਂ ਤੈਨੂੰ ਠੀਕ ਲੱਗਦਾ ਠੀਕ ਹੈ ਹਨਾ।
ਹੂੰ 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 ਹੂੰ
ਫਿਰ ਵੀ ਲੋਕ ਆਖਣਗੇ ਤੁਹਾਡੀ ਬਹੂ ਵੀਡੀਓ ਬਣਾਉਂਦੀ ਹੈ, ਤੁਹਾਡੀ ਬਹੂ ਐ ਕਰਦੀ ਹੈ, ਤੁਹਾਡੀ ਬਹੂ ਜੋ ਕਰਦੀ ਹੈ, ਕੁਛ ਨਾ ਕੁਛ ਇਹਨਾਂ ਨੂੰ ਆਖੀ ਜਾਣਗੇ।
ਹੂੰ ਹੂੰ ਹੂੰ
ਇਹ ਪਰ ਮੈਨੂੰ ਕੁਛ ਨਹੀਂ ਕਹਿੰਦੇ, ਉਹ ਆਖੀ ਜਾਂਦੇ ਕਹੀ ਜਾਂਦਾ ਜਿਹੜਾ ਠੀਕ ਹੈ, ਜਿਵੇਂ ਕਹਿ ਲਈ।
ਹੂੰ
ਇਹਨਾਂ ਨੇ ਮੈਨੂੰ ਕਦੇ ਕੁਛ ਨਹੀਂ ਆਖਿਆ।
ਕਦੇ ਆਏ ਆ ਵੀ ਅੱਕੇ ਆਏ ਹੁਣ ਵੀ ਹਾਂ ਵੀ ਤੂੰ ਹਟ ਜਾ ਹੁਣ ਬਸ ਹੈ, ਵੀ ਬਹੁਤ ਹੁਣ ਹੋ ਗਿਆ ਹੈ?
ਨਹੀਂ ਨਹੀਂ, ਜਮਾਂ ਵੀ ਨਹੀਂ, ਜਮਾਂ ਵੀ ਕਦੇ ਵੀ ਕੁਛ ਨਹੀਂ ਆਖਿਆ ਜੀ।
ਹੂੰ
ਮੇਰੇ ਹਸਬੈਂਡ ਨੇ ਵੀ ਮੈਨੂੰ ਕਦੇ ਕੁਛ ਨਹੀਂ ਆਖਿਆ, ਵਿਚਾਰਾ ਨਾ ਰੱਬ ਦਾ ਰੂਪ ਹੀ ਆ। ਲੋਕ ਆਖ ਦਿੰਦੇ ਨਾ ਮੇਰਾ ਸ਼ਰਾਬ ਪੀਂਦਾ, ਮੇਰਾ ਐ ਆ ਜੋ ਆ ਫਲਾਣਾ ਢਿਮਕਾਣਾ।
ਹੂੰ
ਆਪਾਂ ਆਖਦੇ ਕਈ ਬੰਦੇ ਹੁੰਦੇ ਵੀ ਆ, ਕਈ ਬੁੜੀਆਂ ਬੰਦੇ ਨੂੰ ਪੜਾਕਦੇ ਨਹੀਂ ਆਖ ਦਿੰਦੇ ਮਰ ਜੇ ਫਲਾਣਾ ਹੋ ਜੇ।
ਹੂੰ ਹੂੰ
ਨਹੀਂ ਆਖਣਾ ਚਾਹੀਦਾ ਬੰਦੇ ਨੂੰ, ਕਿਉਂਕਿ ਵੀਰੇ ਬੰਦੇ ਦੇ ਬਿਨਾਂ ਨਾ ਬੁੜੀ ਕਿਸੇ ਕੰਮ ਦੀ ਨਹੀਂ ਹੁੰਦੀ।
ਹੂੰ
ਆਪਾਂ ਇਹ ਨਹੀਂ ਆਖਦੇ ਕਿ ਵੀ ਬੁੜੀ ਨਹੀਂ ਹੁੰਦੀ, ਬੰਦਾ ਵੀ ਨਹੀਂ ਹੁੰਦਾ।
ਹੂੰ
ਬੁੜੀ ਬਿਨਾਂ ਬੰਦਾ ਵੀ ਕਿਸੇ ਕੰਮ ਦਾ ਨਹੀਂ, ਅਗਲਾ ਕੋਈ ਘਰੇ ਨਹੀਂ ਵੜਨ ਦਿੰਦਾ।
ਹੂੰ ਬਿਲਕੁਲ।
ਤੇ ਜਿਵੇਂ ਵਿਚਾਰਾ ਆਪਾਂ ਨੂੰ ਕਦੇ ਵਿਚਾਰੇ ਨੇ ਕੁਛ ਨਹੀਂ ਆਖਿਆ, ਵਧੀਆ ਬਹੁਤ ਸਿਆਣਾ, ਕਦੇ ਨਹੀਂ ਨਾ ਇਹਨਾਂ ਨੇ ਮੈਨੂੰ ਕਦੇ ਕੰਮ ਦੀ ਆਖਿਆ।
ਹੂੰ ਹੂੰ
ਮੈਂ ਆਪਦੇ ਹਿਸਾਬ ਨਾਲ ਜਿਵੇਂ ਮੈਨੂੰ ਠੀਕ ਲੱਗਦਾ ਮੈਂ ਕਰਦੀ ਹਾਂ।
ਹੂੰ
ਇਹਨਾਂ ਨੂੰ ਵੀ ਮੇਰੇ ਤੇ ਪੂਰਾ ਵਿਸ਼ਵਾਸ ਆ ਕਿ ਵੀ ਮੇਰੀ ਕਰਦੀ ਵੀ ਜਮਾ ਸਹੀ ਆ।
ਹੂੰ ਤੁਹਾਡੇ ਬੱਚਿਆਂ ਨੇ ਨਹੀਂ ਕਦੇ ਕਿਹਾ ਵੀ ਸਾਨੂੰ ਸਕੂਲ 'ਚ ਕਹਿੰਦੇ ਆ ਜਾਂ ਵੀ ਤੇ?
ਨਹੀਂ ਨਹੀਂ, ਇਹ ਖੁਸ਼ ਹੁੰਦੇ ਆ, ਮੰਮੀ ਫਲਾਣੀ ਦੀ ਆਈਡੀ ਲੈ ਲੈ ਮੰਮੀ, ਉਹਨੂੰ ਮੈਂ ਆਈਡੀ ਦੇ ਕੇ ਆਈ ਆ ਜੋ ਆਈਡੀ ਮੰਗਦੀ ਸੀ ਤੇਰੀ।
ਹੂੰ ਹੂੰ
ਉਹ ਆਖਦੇ ਸੀ ਤੇਰੀ ਮੰਮੀ ਦੀ ਵੀਡੀਓ ਵੇਖਦੇ, ਬਹੁਤ ਖੁਸ਼ ਹੁੰਦੇ ਆ ਮੇਰੇ ਬੱਚੇ ਵੀ ਮੈਨੂੰ ਵੇਖ ਕੇ।
ਹੂੰ ਫਿਰ ਬੱਚੇ ਸਾਥ ਦਿੰਦੇ ਆ ਵੀਡੀਓ ਬਣਾਉਣ 'ਚ ਕਿ ਨਹੀਂ?
ਹਾਂਜੀ।
ਹੂੰ
ਹਾਂਜੀ, ਵੀਡੀਓ ਵੀ ਬਣਾ ਦਿੰਦੇ, ਸਾਥ ਦਿੰਦੇ ਆ ਜੀ ਪੂਰਾ। ਜਦੋਂ ਮੈਂ ਆਖਦੀ ਆ ਵੀ ਤੁਸੀਂ ਮੇਰੀ ਵੀਡੀਓ ਬਣਾ ਦਿਓ, ਜਾਂ ਮੇਰੇ ਨਾਲ ਬਣਾ ਲਓ, ਬਣਾ ਲੈਂਦੇ ਆ ਜੀ।
ਹੂੰ
ਵਧੀਆ ਸਪੋਰਟ ਕਰਦੇ ਆ ਜੀ ਬੱਚੇ ਵੀ।
ਹੋਰ ਕੋਈ ਗੱਲ ਹੋਵੇ ਜਿਹੜੀ ਦਿਲ ਦੀ ਕਹਿਣੀ ਹੋਵੇ?
ਹੋਰ ਦਿਲ ਦੀ ਗੱਲ ਬਸ ਇਹੀ ਕਹਾਣੀ ਆ ਜੀ ਮੈਂ।
ਹੂੰ ਡਿਪਰੈਸ਼ਨ ਤੋਂ ਜਿਵੇਂ ਕਹਿੰਦੇ ਆ ਵੀ ਇੰਟਰਨੈਟ ਅੱਜ ਕੱਲ੍ਹ ਦੇ ਕੁ- ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਖਰਾਬ ਹੀ ਕਰੀ ਜਾਂਦਾ, ਪਰ ਤੁਹਾਨੂੰ ਤੁਹਾਨੂੰ ਤਾਂ ਫਿਰ ਇੰਟਰਨੈਟ ਨੇ ਨਵੀਂ ਜ਼ਿੰਦਗੀ ਦਿੱਤੀ।
ਹਾਂਜੀ। ਹਾਂਜੀ। ਹਾਂਜੀ, ਬਹੁਤ। ਨਵੀਂ ਜ਼ਿੰਦਗੀ ਦਿੱਤੀ ਆ ਵੀਰੇ ਜੀ। ਹੁਣ ਕਈ ਮੈਂ ਕਈ ਆਖ ਦਿੰਦੀਆਂ, ਲੈ ਫਲਾਣੇ ਨੂੰ ਫੋਨ ਨਹੀਂ ਲੈ ਕੇ ਦੇਣਾ, ਆਪਾਂ ਇਹ ਨਹੀਂ ਕਰਨਾ, ਦੁਨੀਆ ਵਿਗੜਦੀ ਆ ਫੋਨ ਤੋਂ।
ਹੂੰ
ਮੈਂ ਉਹਨਾਂ ਨੂੰ ਆਖ ਦਿੰਦੀ ਆ, ਜੇ ਇਹਨਾਂ ਨੇ ਵਿਗੜਨਾ ਹੋਊਗਾ ਨਾ, ਇਹ ਬਿਨਾਂ ਫੋਨ ਤੋਂ ਹੀ ਵਿਗੜ ਜਾਣਗੇ।
ਹੂੰ
ਜਿਨ੍ਹਾਂ ਦਾ ਦਿਮਾਗ ਖਰਾਬ ਹੋਣਾ ਨਾ, ਉਹਨਾਂ ਨੂੰ ਤਾਂ ਐਂ ਹੀ ਹੋ ਜਾਣਾ।
ਹੂੰ
ਇਹ ਫੋਨ ਤੋਂ ਨਹੀਂ ਵਿਗੜਦੇ, ਆਪਣੇ ਦਿਮਾਗ ਦੀ ਸੋਚ ਹੁੰਦੀ ਹੈ ਨਾ, ਉਸ ਤੋਂ ਬੰਦਾ ਵਿਗੜਦਾ।
ਹੂੰ
ਤੇ ਲੋਕ ਆਖਦੇ ਨੇ ਕਿ ਫੋਨ ਪਿੱਛੇ ਵਿਗੜੀ ਜਾਂਦੇ ਆ ਬੱਚੇ।
ਨਹੀਂ ਤਾਂ ਤੁਸੀਂ ਡਿਪਰੈਸ਼ਨ 'ਚ ਹੀ ਰਹਿੰਦੇ ਹਨਾ ਜੇਕਰ ਨਾ ਰੀਲਾਂ ਬਣਾ।
ਮੇਰਾ ਬਹੁਤ ਬੁਰਾ ਹਾਲ ਸੀ ਵੀਰੇ, ਮੈਂ ਤਾਂ ਨਾ ਇੱਥੇ ਪਈ ਰਹਿੰਦੀ ਸੀ ਉਹ ਕਮਰੇ 'ਚ, ਤਾਂ ਮੈਂ ਏਸੀ ਵਾਲੇ 'ਚ ਤਾਂ ਮੈਂ ਵੜਦੀ ਨਹੀਂ ਸੀ।
ਹੂੰ
ਇੱਥੋਂ ਵੀ ਛੱਡ ਕੇ ਫਿਰ ਤਾਂ ਮੇਰੀ ਆਹ ਹਾਲਤ ਹੋ ਗਈ ਸੀ, ਇੱਥੋਂ ਵੀ ਛੱਡ ਕੇ ਮੈਂ ਛੱਤ ਤੇ ਹੀ ਰਹਿਣ ਲੱਗ ਗਈ।
ਹੂੰ
ਇੰਨਾ ਮੇਰਾ ਸਾਹ ਗੁੰਮ ਹੋ ਜਾਂਦਾ ਸੀ, ਬੁਰਾ ਹਾਲ ਹੋ ਜਾਂਦਾ ਸੀ। ਡਾਕਟਰ ਨੇ ਬਹੁਤ ਜ਼ਿਆਦਾ ਘਬਰਾਹਟ ਹੁੰਦੀ ਸੀ।
ਅੱਛਾ, ਘਬਰਾਹਟ ਹੁੰਦੀ ਸੀ?
ਫਿਰ ਮੈਨੂੰ ਡਾਕਟਰ ਨੇ ਵਿਚਾਰੇ ਨੇ ਆਖਿਆ ਕਿ ਵੀ ਤੁਸੀਂ ਉਹ ਜ਼ਿਆਦਾ ਉਹ ਹੋਈ ਜਾਂਦੇ ਹੋ, ਵੀ ਤੁਸੀਂ ਉੱਧਰ ਆਪਦਾ ਧਿਆਨ ਕਿਸੇ ਹੋਰ ਪਾਸੇ।
ਹੂੰ
ਮੇਰੀ ਬੀਬੀਆਂ ਨੇ ਵੀ ਤੂੰ ਆਪਣੇ ਆਪ ਨੂੰ ਪ੍ਰਿਪੇਅਰ ਕਰ, ਵੀ ਮੈਂ ਸਹੀ ਹਾਂ, ਮੈਂ ਸਹੀ ਹਾਂ, ਮੈਨੂੰ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਹੂੰ ਹੂੰ
ਤੇ ਕੁਛ ਮੈਂ ਸਭ ਤੋਂ ਜ਼ਿਆਦਾ ਬਸ ਮੈਂ ਆਪਣੇ ਵੀਡੀਓ ਤੋਂ ਨਾਲ ਸਹੀ ਹੋਈ ਹਾਂ ਜੀ।
ਹੂੰ
ਵੀਡੀਓ ਬਣਾਉਂਦੀ ਸੀ, ਆਪਣੇ ਆਪ ਨੂੰ ਹੀ ਵੇਖੀ ਜਾਂਦੀ ਸੀ, ਆਪਣੇ ਆਪ ਨੂੰ ਹੀ ਵੇਖ ਵੇਖ ਕੇ ਖੁਸ਼ ਹੋਈ ਜਾਂਦੀ ਸੀ ਜੀ, ਮੈਂ ਲੱਗਦੀ ਹਾਂ, ਮੈਂ ਆ, ਮੈਂ ਫਲਾਣਾ। ਉਹਨੂੰ ਵੇਖ ਵੇਖ ਕੇ ਸਾਰਾ ਬਸ ਹੌਲੀ ਹੌਲੀ ਭੁੱਲਦੀ ਗਈ।
ਜਦੋਂ ਪਹਿਲੀ ਵੀਡੀਓ ਪਾਈ ਸੀਗੀ, ਉਹ ਕਿੰਨੇ ਵਿਊ ਆਏ ਸੀ ਜਾਂ ਕਿੰਨੇ ਲਾਈਕ ਆਏ ਸੀ?
ਉਦੋਂ ਤਾਂ ਥੋੜ੍ਹੇ ਹੀ ਹੁੰਦੇ ਸੀ ਜੀ, ਆ ਜਾਂਦੇ ਸੀਗੇ ਜੀ ਸੌ ਪੰਜਾਹ ਤਾਂ ਆ ਹੀ ਜਾਂਦੇ ਸੀ।
ਹੂੰ ਹੂੰ ਹੂੰ। ਤੇ ਸਰ ਜਿਹੜੀ ਸਭ ਤੋਂ ਵੱਧ ਚੱਲੀ, ਜਦੋਂ ਉਦੋਂ ਪਤਾ ਐਂ ਹੋਇਆ ਸੀਗਾ ਵੀ ਹਾਂ ਵੀ ਵਾਹ, ਇੰਨੇ ਵੀ ਹੋ ਗਏ, ਇੰਨੇ ਵੀ ਹੋ
ਮੈਂ ਤਾਂ ਰਾਤ ਨੂੰ ਨੀਂਦ ਹੀ ਨਹੀਂ ਆਈ।
ਗਏ?
ਰਾਤ ਨੂੰ ਨਾ ਉੱਠ ਉੱਠ ਕੇ, ਜਿੱਦਣ ਮੇਰੀ ਆਹ ਸਿਲੰਡਰ ਵਾਲੀ ਵੀਡੀਓ ਵਾਇਰਲ ਹੋਈ ਸੀ, ਰਾਤ ਨੂੰ ਦੋ ਵਜੇ ਉੱਠਾ, ਕਦੇ ਕਦੇ ਤਿੰਨ ਵਜੇ ਉੱਠਾ, ਉੱਠ ਕੇ ਫਿਰ ਵੇਖਾਂ ਮੇਰੇ ਕਿੰਨੇ ਹੋ ਗਏ, ਹਾਏ ਮੇਰੇ ਇੰਨੇ ਹੋ ਗਏ।
ਹੂੰ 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 ਹੂੰ
ਫਿਰ ਸਵੇਰੇ ਫਿਰ ਵੇਖਾਂ, ਫਿਰ ਤਾਂ ਜਾ ਕੇ ਢੰਡੋਰਾ ਹੀ ਪਿੱਟਤਾ ਮੈਂ ਸਾਰੀ ਬੀਬੀਆਂ ਦੇ, ਮੇਰੇ ਇੰਨੇ ਲਾਇਕ ਹੋ ਗਏ ਦੀਦੀ।
ਹੂੰ
ਉਹ ਆਂਦੀ ਹੁਣ ਤੂੰ ਵੱਡਾ ਫੋਨ ਲੈ, ਵੱਡਾ ਮੋਬਾਈਲ ਲੈ ਹੁਣ ਤੂੰ। ਮੈਨੂੰ ਆਖਦੀਆਂ ਵੀ ਆਪਦਾ ਮੋਬਾਈਲ ਰੱਖਿਆ ਕਰ।
ਹੂੰ
ਮੋਬਾਈਲ ਵੀਰੇ ਮੈਨੂੰ ਰੱਖਣਾ ਚੰਗਾ ਨਹੀਂ ਲੱਗਦਾ ਮੋਬਾਈਲ।
ਹੂੰ
ਮੇਰੇ ਹਸਬੈਂਡ ਦਾ ਮੋਬਾਈਲ ਹੈਗਾ, ਜਦੋਂ ਮੈਨੂੰ ਲੋੜ ਹੁੰਦੀ ਹੈ ਨਾ ਵੀਡੀਓ ਬਣਾਉਣ ਦੀ, ਤੇ ਮੈਨੂੰ ਕਹਿ ਦਿੰਦੇ ਆ ਵੀ ਤੂੰ ਰੱਖ ਲਾ। ਫਿਰ ਮੈਂ ਇਹਨਾਂ ਨੂੰ ਆਖ ਦਿੰਦੀ ਆ ਵੀ ਮੈਂ ਇਹ ਵੀ ਨਹੀਂ ਵੀ ਮੈਂ ਹੁਣ ਸਵੇਰੇ ਰੱਖ ਲਿਆ ਇਹਨਾਂ ਤੋਂ ਲੈ ਕੇ ਮੋਬਾਈਲ ਤਾਂ ਮੈਂ ਵੀਡੀਓ ਵੀ ਜਦੋਂ ਮਰਜ਼ੀ ਬਣਾ ਲੂੰਗੀ, ਐ ਨਹੀਂ। ਮੈਂ ਜਦੋਂ ਵੀਡੀਓ ਬਣਾਉਣੀ ਹੋਊਗੀ ਵੀ ਮੈਂ ਇੰਨੇ ਵਜੇ ਮੈਂ ਆਪਦਾ ਕੰਮ ਸਾਰਾ ਘਰਾਂ ਦਾ ਮੈਂ ਕਰਕੇ ਆ ਜੂੰਗੀ ਘਰੇ, ਉਦੋਂ ਇਹਨਾਂ ਦੇ ਮੁੰਡਿਆਂ ਦੇ ਮੋਬਾਈਲ ਹੈਗਾ, ਉਹਨਾਂ ਦੇ ਮੋਬਾਈਲ ਤੋਂ ਮੈਂ ਇਹਨਾਂ ਨੂੰ ਫੋਨ ਕਰ ਦਿੰਦੀ ਆ ਕਿ ਵੀ ਇੰਨੇ ਵਜੇ ਮੈਨੂੰ ਮੋਬਾਈਲ ਦੇ ਜਿਓ, ਫਿਰ ਇਹ ਦੇ ਜਾਂਦੇ ਆ ਜੀ।
ਹੂੰ
ਸ਼ਾਮ ਨੂੰ ਜ਼ਿਆਦਾਤਰ ਬਣਾਈ ਦੀ ਆ ਕੰਮ ਕੁੰਮ ਨਿਬੇੜ ਕੇ।
ਹੂੰ
ਹਾਂਜੀ।
ਚੰਦਾ ਜੀ, ਤੁਸੀਂ ਤੁਹਾਡਾ ਇੰਨਾ ਅਨਮੁੱਲਾ ਟਾਈਮ ਦਿੱਤਾ, ਸਾਡੇ ਦਰਸ਼ਕਾਂ ਦੇ ਨਾਲ ਤੁਹਾਡੀ ਕਹਾਣੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਹਾਂਜੀ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਜੁੜੇ ਰਹੋ Vocal Jaagmeet channel ਦੇ ਨਾਲ, ਇਹੋ ਜਿਹੀਆਂ ਹੋਰ ਵੀ ਕਹਾਣੀਆਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜੇ ਜੇ। ਮਿਲਦੇ ਹਾਂ ਅਗਲੀ ਵੀਡੀਓ 'ਚ।